ਜਦੋਂ ਪੰਜਾਬ ਦੀ ਵਾਰੀ ਆਈ, ਜੋ ਕਾਂਗਰਸ ਦੀ ਸਰਕਾਰ ਤੀ ਦੇਸ਼ ਦੀ ਆਜ਼ਾਦੀ ਵਾਂਗ, ਉਹੀ ਵਿਤਕਰਾ ਫਿਰ ਦੁਬਾਰਾ ਫਿਰ ਪੰਜਾਬ ਨਾਲ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਤੁਸੀਂ ਹੈਰਾਨ ਮੰਨੋਗੇ ਵੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬੇ ਦਾ ਗਠਨ ਹੋਇਆ, ਸਾਰੇ ਦੇਸ਼ ਦੇ ਵਿੱਚੋਂ ਇਹ ਲਾਸਟ 'ਤੇ ਜਾ ਕੇ ਹੋਇਆ।
ਹੂੰ
ਨਾ ਤਾਂ ਦੇਖੋ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੇ ਆਪਣਾ ਸੂਬਾ ਮੰਗਿਆ, ਨਾ ਹਰਿਆਣਾ ਦੇ ਲੋਕਾਂ ਨੇ ਆਪਣਾ ਸੂਬਾ ਮੰਗਿਆ।
E mission Punjabi.
ਪੰਜਾਬੀਆਂ ਦੇ ਵਿੱਚ ਅਕਸਰ ਹੀ ਇਹ ਉਲਾਂਭਾ ਰਹਿੰਦਾ, ਸ਼ਿਕਵਾ ਰਹਿੰਦਾ ਹੈ ਪੰਜਾਬ ਦੀ ਵੰਡ, ਇਹਦਾ ਦਰਦ, ਅਤੇ ਇਹਨੇ ਦਿਨੀਂ ਇਹ ਮਾਮਲਾ ਫਿਰ ਇੱਕ ਵਾਰ ਵੱਡੇ ਪੱਧਰ ਉੱਤੇ ਭਖਿਆ ਹੋਇਆ। ਖੈਰ, ਅੱਜ ਦੇ ਇਸ ਖਾਸ ਮਸਲੇ ਉੱਤੇ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਖਾਸ ਤੌਰ 'ਤੇ ਜੁੜਿਆ ਹੈ, ਕਹਿ ਸਕਦੇ ਹਾਂ ਕਿ ਸਿੱਖ ਚਿੰਤਕ, ਸਮਾਜਿਕ ਚਿੰਤਕ ਸਰਦਾਰ ਜਾਂ ਕਹਿ ਲਈਏ ਕਿ ਜਥੇਦਾਰ ਗੁਰਧਿਆਨ ਸਿੰਘ ਭੰਡਰੀ ਸਾਹਿਬ। ਸੋ ਭੰਡਰੀ ਜੀ, ਚੈਨਲ ਦੇ ਇਸ ਮੰਚ ਉੱਤੇ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ e-Mission Punjabi ਦੇ ਸਰੋਤੇ ਨੇ, ਪਹਿਲਾਂ ਸਾਰਿਆਂ ਦਾ ਧੰਨਵਾਦ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੰਡਰੀ ਸਾਹਿਬ, ਪੰਜਾਬ ਦੇ ਦਰਦ ਦੀ ਜਿਹੜੀ ਗੱਲਬਾਤ ਹੈ ਅਕਸਰ ਹੀ ਉੱਠਦੀ ਰਹਿੰਦੀ ਹੈ। ਪੰਜਾਬ ਨਾਲ ਜੁੜਿਆ ਕੋਈ ਮਸਲਾ ਹੋਵੇ, ਪੰਜਾਬ ਦੇ ਵਿੱਚ ਕੋਈ ਵਰਤਾਰਾ ਹੋਇਆ ਹੋਵੇ, ਤਾਂ ਵੱਖ-ਵੱਖ ਚਿੰਤਕ ਆਗੂ ਪੰਜਾਬ ਦੀ ਗੱਲ ਕਰਦੇ ਹੈ। ਪੰਜਾਬ ਦੀ ਵੰਡ ਦੀ ਕਹਾਣੀ ਤੁਰ ਪੈਂਦੀ ਹੈ। ਪੰਜਾਬ ਦੇ ਅਜਿਹੇ ਜਿਹੜੇ ਦਰਦ, ਕਿਵੇਂ ਕਿਵੇਂ ਪੰਜਾਬ ਪਿਛਲੇ ਸਮੇਂ ਵੰਡਿਆ ਗਿਆ, ਪੰਜਾਬ ਦੇ ਟੋਟੇ ਹੋਏ। ਕੀ ਦੇਖਦੇ ਹੋ ਪੰਜਾਬ ਦੇ ਨਾਲ ਅਜਿਹੇ ਪਿਛਲੇ ਸਮੇਂ ਜਿਹੜੇ ਭਾਣੇ ਵਰਤੇ ਹੈ, ਟੋਟੇ ਹੋਣਾ, ਵੰਡੇ ਜਾਣਾ? ਸ਼ਾਇਦ ਹੀ ਦੁਨੀਆ ਦੇ ਵਿੱਚ ਕੋਈ ਅਜਿਹਾ ਨਕਸ਼ਾ ਹੋਏਗਾ ਜਿਹਦੀ ਇੰਨੀ ਵੰਡ ਹੋਈ ਹੋਵੇ ਅਤੇ ਇਸ ਵੰਡ ਦੇ ਵਿੱਚ ਉੱਥੋਂ ਦੇ ਲੋਕਾਂ ਦੀ ਦੁਰਦਸ਼ਾ ਅਜਿਹੇ ਢੰਗ ਨਾਲ ਹੋਈ ਹੋਵੇ, ਫਿਰ ਵੀ ਪੰਜਾਬੀ ਆਪਣੇ ਅਣਖ ਦੇ ਨਾਲ ਜਿਉਂ ਰਹੇ ਨੇ ਅਤੇ ਆਪਣਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਉੱਚਾ ਕਰ ਰਹੇ ਨੇ, ਭਾਵੇਂ ਕਿ ਪੰਜਾਬੀਆਂ ਨੂੰ ਸ਼ਿਕਵੇ ਸ਼ਿਕਾਇਤਾਂ ਬਹੁਤ ਨੇ ਪੰਜਾਬ ਦੇ ਇਰਦ ਗਿਰਦ। ਜੀ ਭੰਡਰੀ ਸਾਹਿਬ।
ਦੇਖੋ ਭਿੰਡਰ ਸਾਹਿਬ, ਜੇ ਆਪਾਂ ਅਣਵੰਡੇ ਪੰਜਾਬ ਦੀ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਜੋ ਸਿੱਖ ਰਾਜ ਸੀ,
ਹੂੰ ਹੂੰ
ਕਾਬਲ ਤੋਂ ਲੈ ਕੇ ਜਿਹੜੀ ਪੰਜਾਬ ਦੀ ਹੱਦ ਆ ਜਮਨਾ ਤੱਕ ਲੱਗਦੀ ਸੀ। ਕੁਝ ਹਿੱਸੇ ਦੇ ਵਿੱਚ ਮਾਲਵੇ ਦੇ ਵਿੱਚ ਸ਼ਾਇਦ ਖਾਲਸਾ ਰਾਜ ਨਹੀਂ ਸੀ, ਪਰ ਪੂਰਨ ਤੌਰ 'ਤੇ ਪੰਜਾਬ ਦਾ ਜਿਹੜਾ ਖੇਤਰਫਲ ਸੀ ਜਾਂ ਪੰਜਾਬ ਸੀ, ਪੰਜ ਦਰਿਆਵਾਂ ਦੀ ਧਰਤੀ ਸੀ।
ਹੂੰ
ਬੇਸ਼ੱਕ ਕੁਛ ਹਿੱਸਾ ਜੋ ਖਾਲਸਾ ਰਾਜ ਦੇ ਵਿੱਚ ਨਹੀਂ ਆਉਂਦਾ ਸੀ, ਪਰ ਸਮੁੱਚੇ ਖੇਤਰਫਲ ਨੂੰ, ਇਲਾਕੇ ਨੂੰ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦਾ ਨਾਮ ਦਿੱਤਾ ਜਾਂਦਾ ਸੀ।
ਉੱਥੇ ਜਿਹੜੇ ਰਾਜੇ ਸਨ, ਕਹਿੰਦਾ ਭਾਵੇਂ ਸਿੱਖ ਸਨ, ਸਲਤਨਤ ਸਿੱਖਾਂ ਦੇ ਹਵਾਲੇ ਹੀ ਸੀ, ਭਾਵੇਂ ਕਿ ਰਣਜੀਤ ਸਿੰਘ ਦਾ ਵੱਖਰਾ ਰਾਜ ਅਤੇ ਉਹ ਸਿੱਖ ਆਗੂਆਂ ਦਾ ਸਨ, ਸਿੱਖ ਆਗੂ ਵੱਖ-ਵੱਖ ਜਿਵੇਂ।
ਹਾਂਜੀ, ਵੱਖ-ਵੱਖ ਦੇਖੋ ਜਿੰਨੇ ਮਾਲਵੇ ਦੇ ਵਿੱਚ ਰਿਆਸਤਾਂ ਹੋਈਆਂ ਨੇ, ਲਗਭਗ ਜਿਹੜੇ ਉਹਦੇ ਆਗੂ ਸੀ ਜਾਂ ਮਹਾਰਾਜੇ ਸੀ ਰਾਜ ਚੱਲਦੇ, ਉਹ ਸਾਰੇ ਸਿੱਖ ਸੀ।
ਹੂੰ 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 ਹੂੰ
ਪਗੜੀ ਵੀ ਬੰਨ੍ਹਦੇ ਸੀ। ਚਲੋ ਉਹ ਸਿੱਖ ਸਮਾਜ ਨਾਲ ਸੰਬੰਧਿਤ ਸੀ, ਜਿੱਥੇ ਉਹ ਮਤਲਬ ਪੰਜਾਬ ਦਾ ਹਿੱਸਾ ਸੀ ਉਹ, ਬੇਸ਼ੱਕ ਖਾਲਸਾ ਰਾਜ ਦਾ ਹਿੱਸਾ ਨਹੀਂ ਸਨ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਦੇਖੋ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜੇ ਆਪਾਂ ਅੱਜ ਅੱਜ ਦੇ ਮੌਜੂਦਾ ਹਾਲਾਤਾਂ 'ਤੇ ਗੱਲ ਕਰਦੇ ਹਾਂ, ਜੇ ਆਪਾਂ ਉੱਧਰਲੇ ਪੰਜਾਬ ਦੀ, ਇੱਧਰਲੇ ਪੰਜਾਬ ਦੀ, ਹਿਮਾ ਹਿਮਾਚਲ ਅਤੇ ਹਰਿਆਣੇ ਦੀ ਗੱਲ ਕਰੀਏ, ਜਿਹਦੀ ਆਬਾਦੀ ਅੱਜ ਦੇ ਹਿਸਾਬ ਨਾਲ ਵੀਹ ਤੋਂ ਪੱਚੀ ਕਰੋੜ ਬਣਦੀ ਆ, ਸਾਡੀ ਸਿੱਖ ਕੌਮ ਵਾਸਤੇ, ਸਿੱਖ ਧਰਮ ਵਾਸਤੇ, ਪੰਜਾਬੀਆਂ ਵਾਸਤੇ ਇਹ ਬਹੁਤ ਵੱਡਾ ਖਿੱਤਾ ਸੀ, ਬਹੁਤ ਜ਼ਰਖੇਜ਼ ਜ਼ਮੀਨ ਸੀ।
ਜੀ ਹੂੰ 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 ਹੂੰ
ਪੰਜ ਦਰਿਆ ਇੱਥੇ ਵਗਦੇ ਸੀ।
ਹੂੰ
ਹਰ ਮੌਸਮ, ਹਰ ਰੁੱਤ, ਪਹਾੜ, ਨਹਿਰਾਂ, ਜੋ ਉਸ ਮਤਲਬ ਜ਼ਿੰਦਗੀ ਜਿਊਣ ਵਾਸਤੇ ਜਾਂ ਖੁਸ਼ਹਾਲੀ ਵਾਸਤੇ ਖੇਤੀ ਦੇ ਬ ਸਾਰੇ ਜੋ ਹੀਲੇ ਵਸੀਲੇ ਸੀ ਵਪਾਰ ਦੇ, ਉਹ ਸਾਰੇ ਪੰਜਾਬ ਦੇ ਵਿੱਚ ਮੌਜੂਦ ਸੀ। ਲਾਹੌਰ ਸ਼ਹਿਰ ਪੁਰਾਤਨ ਸ਼ਹਿਰ ਸੀ।
ਹੂੰ
ਜਿੰਨਾ ਵੀ ਵਪਾਰ ਦੁਨੀਆ ਦਾ ਹੁੰਦਾ ਸੀ, ਲਾਹੌਰ ਸ਼ਹਿਰ ਦੇ ਥਰੂ ਹੁੰਦਾ ਸੀ, ਜਾਂ ਜਿੰਨੇ ਵੀ ਵੱਖ ਵੱਖ ਪੰਜਾਬ 'ਤੇ ਵਿਦੇਸ਼ੀ ਹਮਲੇ ਹੋਏ ਨੇ, ਉਹ ਲਾਹੌਰ ਦੇ ਥਰੂ, ਰਾਵੀ ਜਾਂ ਅਟਕ ਦਰਿਆ, ਮੁਗਲਾਂ ਦੇ, ਅਫਗਾਨਿਸਤਾਨ ਤੋਂ ਸਾਰੇ ਪੰਜਾਬ ਦੇ ਰਸਤੇ ਹੀ ਆਏ ਨੇ।
ਹੂੰ
ਸਮਾਂ ਪਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਮਿਸਲ ਤੋਂ ਲੈ ਕੇ ਆਪਣਾ ਖਾਲਸਾ ਰਾਜ ਸਥਾਪਿਤ ਕੀਤਾ।
ਹੂੰ ਹੂੰ
ਦੁਨੀਆ ਦੇ ਵਿੱਚ ਖਾਲਸਾ ਰਾਜ ਦੀ ਮਿਸਾਲ ਮਿਲਦੀ ਆ। ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਵੀ ਸਰਕਾਰ ਵੱਲੋਂ, ਕਿਸੇ ਵੀ ਰਾਜੇ ਵੱਲੋਂ ਸ਼ਾਇਦ ਖਾਲਸਾ ਰਾਜ ਦਰਬਾਰ ਵਰਗਾ ਰਾਜ ਦੇਣ 'ਚ ਅਸਮਰਥ ਰਹੇ ਨੇ, ਕਿਉਂਕਿ ਅੱਜ ਤਾਂ ਹੀ ਲੋਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਬਤੌਰ ਵਿਦੇਸ਼ਾਂ ਦੇ ਵਿੱਚ ਯਾਦ ਕਰਦੇ ਨੇ।
ਹੂੰ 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 ਹੂੰ
ਉਸ ਤੋਂ ਬਾਅਦ ਸੰਤਾਲੀ ਦੀ ਵੰਡ ਹੋਈ।
ਹੂੰ
ਜਦੋਂ ਵੰਡ ਤੋਂ ਬਾਅਦ ਮੁਲਕ ਦੀ ਵੰਡ ਚੱਲੀ, ਸਾਡਾ ਦੇਸ਼ ਅੰਗਰੇਜ਼ਾਂ ਦਾ ਗੁਲਾਮ ਸੀ। ਜਦੋਂ ਅੰਗਰੇਜ਼ਾਂ ਨੇ ਬਹੁਪੱਖੀ ਇਲਾਕਿਆਂ ਦੇ ਹਿਸਾਬ 'ਤੇ ਜੋ ਮੁਸਲਿਮ ਲੋਕ ਸੀ ਉਹਨਾਂ ਨੂੰ ਪਾਕਿਸਤਾਨ ਦੇ ਦਿੱਤਾ, ਜੋ ਆਪਣੇ ਪਾਸੇ ਦੀ ਪਹਿਲਾਂ ਹਿੰਦੁਸਤਾਨ ਦਾ ਨਾਂ ਦਾ ਸ਼ਾਇਦ ਮੈਨੂੰ ਲੱਗਦਾ ਇਤਿਹਾਸ 'ਚ ਜ਼ਿਕਰ ਨਹੀਂ ਸੀ, ਜਿਹੜੇ ਦੂਸਰੇ ਪਾਸੇ ਦੇ ਲੋਕ ਸੀ ਉਹਨਾਂ ਨੂੰ ਹਿੰਦੁਸਤਾਨ ਦਾ ਨਵਾਂ ਭਾਰਤ ਦੇ ਵਿੱਚੋਂ ਕੱਢ ਕੇ ਇੱਕ ਦੇਸ਼ ਦੇ ਦਿੱਤਾ।
ਜੀ। ਹੂੰ ਹੂੰ
ਪਰ ਸਾਡੀ ਸਿੱਖ ਲੀਡਰਸ਼ਿਪ ਦੀ ਮੈਂ ਕਮਜ਼ੋਰੀ ਜਾਂ ਨਾਕਾਮੀ ਕਹੂੰਗਾ ਵੀ ਉਸ ਟਾਈਮ ਉਹ ਬਹੁਤ ਵੱਡੇ ਪਾਵਰਫੁਲ ਨੇਤਾ ਸੀ, ਕਿਉਂਕਿ ਆਜ਼ਾਦੀ ਦੀ ਜੰਗ ਚੱਲਦੀ ਸੀ। ਆਜ਼ਾਦੀਆਂ ਦੇ ਵੀ ਜੰਗ ਦੇ ਵਿੱਚ ਪੰਜਾਬੀਆਂ ਦਾ ਹਿੰਦੂ ਵਰਗ ਨਾਲੋਂ ਜਾਂ ਮੁਸਲਮਾਨ ਵਰਗ ਨਾਲੋਂ ਬਹੁਤ ਵੱਡਾ ਰੋਲ ਸੀ, ਕਿਉਂਕਿ ਆਜ਼ਾਦੀ ਦੀ ਲਹਿਰ ਵਿੱਚ ਜੋ ਸਿੱਖਾਂ ਦੇ ਦੁਆਲੇ ਘੁੰਮਦੀ ਸੀ ਉਹ ਕਰਤਾ ਧਰਤਾ ਸਨ।
ਹੂੰ
ਪਰ ਅਫਸੋਸ ਨਾਲ ਕਹਿਣਾ ਪੈਂਦਾ, ਸਾਡੇ ਲੀਡਰ ਨਾ ਆਪਣੇ ਖਿੱਤੇ ਨੂੰ, ਨਾ ਆਪਣੇ ਪੰਜਾਬ ਨੂੰ, ਨਾ ਆਪਣੇ ਹੱਕਾਂ ਨੂੰ ਸ ਸੁਰੱਖਿਅਤ ਨਹੀਂ ਰੱਖ ਸਕੇ, ਉਹ ਅਸਫਲ ਰਹੇ ਨੇ। ਬੇਸ਼ੱਕ ਉਹ ਦੇਸ਼ ਦੀ ਵੰਡ ਤੋਂ ਬਾਅਦ ਸਾਡੇ ਸਿੱਖ ਆਗੂ ਕਾਂਗਰਸ ਨਾਲ ਚਲੇ ਗਏ, ਨਵਾ ਨਵਾਜ਼ ਦੂਸਰੇ ਨੇ ਲਾ ਲਓ ਤੁਸੀਂ, ਉਹਨਾਂ ਨੇ ਮੁਸਲਮਾਨਾਂ ਨੇ ਆਪਣਾ ਜਿਹੜਾ ਦੇਸ਼ ਸੀ ਉਹ ਲੈ ਲਿਆ।
ਨਵੰਬਰ।
ਜਦੋਂ ਦੇਸ਼ ਆਜ਼ਾਦ ਹੋ ਗਿਆ, ਭਾਰਤ ਦੇ ਵਿੱਚ, ਭਾਰਤ ਦੇ ਅੰਦਰ ਕੇਂਦਰ ਦੀ ਸਰਕਾਰ ਨੇ ਭਾਸ਼ਾ ਦੇ ਆਧਾਰ 'ਤੇ ਸੂਬੇ ਬਣਾਉਣ ਦਾ ਰੁਝਾਨ ਜਾਰੀ ਕਰਤਾ, ਜਿਵੇਂ ਵੱਖ ਵੱਖ ਵੱਡੇ ਸੂਬਿਆਂ 'ਚੋਂ ਗੁਜਰਾਤ ਜਾਂ ਜਿੰਨੇ ਵੀ ਤਾਮਿਲਨਾਡੂ 'ਚੋਂ ਹੋਰ ਸੂਬੇ ਨਿਕਲ ਕੇ ਆਏ।
ਹੂੰ ਹੂੰ
ਜਦੋਂ ਪੰਜਾਬ ਦੀ ਵਾਰੀ ਆਈ, ਕਾਂ ਜੋ ਕਾਂਗਰਸ ਦੀ ਸਰਕਾਰ ਤੀ, ਦੇਸ਼ ਦੀ ਆਜ਼ਾਦੀ ਵਾਂਗ ਉਹੀ ਵਿਤਕਰਾ ਫਿਰ ਦੁਬਾਰਾ ਫਿਰ ਪੰਜਾਬ ਨਾਲ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਤੁਸੀਂ ਹੈਰਾਨ ਮੰਨੋਗੇ ਵੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬੇ ਦਾ ਗਠਨ ਹੋਇਆ, ਸਾਰੇ ਦੇਸ਼ ਦੇ ਵਿੱਚੋਂ ਇਹ ਲਾਸਟ 'ਤੇ ਜਾ ਕੇ ਹੋਇਆ।
ਹੂੰ
ਨਾ ਤਾਂ ਦੇਖੋ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੇ ਆਪਣਾ ਸੂਬਾ ਮੰਗਿਆ, ਨਾ ਹਰਿਆਣਾ ਦੇ ਲੋਕਾਂ ਨੇ ਆਪਣਾ ਸੂਬਾ ਮੰਗਿਆ। ਪੰਜਾਬ ਦੇ ਜੋ ਪਾਕਿਸਤਾਨੀ ਪੰਜਾਬ ਤੋਂ ਬਾਅਦ ਪੰਜਾਬ ਦਾ ਖੇਤਰਫਲ ਫਿਰ ਵੀ ਕਾਫੀ ਵੱਡਾ ਸੀ, ਉਹਦੀਆਂ ਭੂਗੋਲਿਕ ਪ੍ਰਸਥਿਤੀਆਂ ਨੂੰ, ਸਿਆਸੀ ਪ੍ਰਸਥਿਤੀਆਂ ਨੂੰ ਦੇਖਦੇ ਹੋਏ ਭਾਰਤ ਦੀ ਸਰਕਾਰ ਨੇ ਤਿੰਨ ਸੂਬਿਆਂ ਦਾ ਮਤਲਬ ਜਨਮ ਕਰ ਦਿੱਤਾ।
ਹੂੰ
ਬੇਸ਼ੱਕ ਹਿਮਾਚਲ ਪ੍ਰਦੇਸ਼ ਨੂੰ ਉੱਨੀ ਸੌ ਬਹੱਤਰ ਦੇ ਵਿੱਚ ਪੂਰਨ ਰਾਜ ਦਾ ਦਰਜਾ ਪ੍ਰਾਪਤ ਹੋਇਆ, ਪਰ ਜਿਹੜੇ ਪੰਜਾਬ ਦੇ ਇਲਾਕੇ ਸੀ ਉੱਨੀ ਸੌ ਛਿਆਹਠ ਤੋਂ ਬਾਅਦ ਹੀ ਮਤਲਬ ਹਰਿਆਣਾ ਹਿਮਾਚਲ ਪ੍ਰਦੇਸ਼ ਦੇ ਵਿੱਚ ਚਲੇ ਗਏ ਸੀ। ਪੰਜਾਬ ਦਾ ਦੇਖੋ ਦੋ ਵਾਰੀ ਵੰਡਿਆ ਜਾਣਾ ਸਿੱਖ ਕੌਮ ਵਾਸਤੇ, ਪੰਜਾਬੀ ਪੰਜਾਬੀਆਂ ਵਾਸਤੇ ਬਹੁਤ ਦੁਖਦਾਈ ਪਹਿਲੂ ਪਹਿਲੂ ਆਹ। ਬਹੁਤ ਕੀਮਤੀ ਜਾਨਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਚਲੀਆਂ ਗਈਆਂ, ਬਹੁਤ ਲੋਕਾਂ ਦੇ ਕਾਰੋਬਾਰ ਤਬਾਹ ਹੋ ਗਏ। ਇੱਕ ਵੰਡ 'ਚੋਂ ਹਜੇ ਅਸੀਂ ਜਿਹੜੀ ਸੰਤਾਲੀ ਦੀ ਵੰਡ ਹੋਈ ਆ ਨਿਕਲ ਕੇ ਆਏ ਨਹੀਂ ਸੀ, ਦੂਜੀ ਵੰਡ ਸਾਨੂੰ ਸਾਡੀ ਸਰਕਾਰ ਨੇ, ਆਪਣੀ ਸਰਕਾਰ ਨੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਨੂੰ, ਜੇ ਆਪਾਂ ਕਹਿੰਦੇ ਹਾਂ ਵੀ ਇੱਕ ਬੰਦੇ ਦੀਆਂ ਪਹਿਲਾਂ ਲੱਤਾਂ ਵੱਢ ਦਿਉ, ਫਿਰ ਉਹਦਾ ਮਤਲਬ ਸਿਰ ਵੱਢ ਦਿਉ ਜਾਂ ਬਾਹਾਂ ਵੱਢ ਦਿਉ, ਇੱਕ ਧੜ ਵਰਗਾ ਇੱਕ ਛੋਟਾ ਜਿਹਾ ਜਿਹਨੂੰ ਆਪਾਂ ਪੰਜਾਬ ਸੂਬਾ ਕਹਿੰਦੇ ਹਾਂ, ਮੈਂ ਇਹਨੂੰ ਪੰਜਾਬੀ ਸੂਬਾ ਕਹਿੰਦਾ ਵੀ ਪੰਜਾਬ ਸੂਬਾ ਤਾਂ ਬਹੁਤ ਵਿਸ਼ਾਲ ਸੀ, ਦੀਆਂ ਜਿਹੜੀਆਂ ਪੰਜਾਬ ਦੀਆਂ ਸਰਹੱਦਾਂ ਦੀਆਂ ਜਾਂ ਅਣਵੰਡੇ ਪੰਜਾਬ ਦੀਆਂ ਜਾਂ ਵੰਡੇ ਹੋਏ ਪੰਜਾਬ ਦੀਆਂ ਬਹੁਤ ਦੂਰ ਤੱਕ ਤੇ ਹੁਣ ਦੋ ਢਾਈ ਕਿਲੋਮੀਟਰ ਦੇ ਵਿੱਚ ਆਪਾਂ ਸਾਰੇ ਪੰਜਾਬ ਨੂੰ ਦੋ ਢਾਈ ਸੌਰੀ ਘੰਟਿਆਂ ਦੇ ਵਿੱਚ ਕ੍ਰੋਸ ਕਰਕੇ ਆਪਾਂ ਦੂਸਰੀ ਸਟੇਟ 'ਚ ਚਲੇ ਜਾਂਦੇ ਹਾਂ।
ਹੂੰ ਖੈਰ ਭੰਡਰੀ ਸਾਹਿਬ, ਤੁਸੀਂ ਪੰਜਾਬ ਦੇ ਦਰਦ ਦੀ ਵੱਲ ਗੱਲ ਵੱਡੇ ਪੱਧਰ 'ਤੇ ਕਰ ਰਹੇ ਹੋ, ਤੁਹਾਡੇ ਜ਼ਿਹਨ ਦੇ ਵਿੱਚ ਵਾਕਈ ਦਰਦ ਬਾਹਰ ਆ ਰਿਹਾ। ਪਰ ਪੰਜਾਬ ਦੀ ਵੰਡ, ਤੁਸੀਂ ਸੰਤਾਲੀ ਦੀ ਗੱਲ ਕੀਤੀ ਹੈ, ਇਸ ਤੋਂ ਬਾਅਦ ਚੁਰੰਜਾ ਪਚਵੰਜਾ ਦੇ ਵਿੱਚ ਜਿਹੜਾ ਗੰਗਾ ਨਗਰ ਸੀਗਾ ਜ਼ਿਲ੍ਹਾ ਪੰਜਾਬ ਦਾ, ਉਹ ਉਹਨੂੰ ਹਰਿਆਣੇ ਦੇ ਵਿੱਚ ਪਹਿਲਾਂ ਹੀ ਸੌਂਪ ਦਿੱਤਾ ਸੀ। ਹਾਲਾਂਕਿ ਛਿਆਹਠ ਦੇ ਵਿੱਚ ਮਿਲਦਾ ਹੈ ਜਿਹੜਾ ਪੰਜਾਬ ਨੂੰ, ਜਿਹੜਾ ਕਿਉਂਕਿ ਅਕਾਲੀਆਂ ਨੇ ਮੋਰਚਾ ਲਾਇਆ ਕਿ ਸਾਨੂੰ ਪੰਜਾਬੀ ਸੂਬੇ ਦੇ ਆਧਾਰ ਉੱਤੇ ਸਾਡਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ। ਭਾਵੇਂ ਕਿ ਉਹਦੇ ਉੱਤੇ ਬਹੁਤ ਸਾਰੇ ਸਾਰੇ ਹੁਣ ਤੱਕ ਸਵਾਲ ਨੇ, ਮਾਮਲਾ ਕਿੰਤੂ ਪਰੰਤੂ ਦੇ ਵਿੱਚ ਹੈ ਕਿ ਅਕਾਲੀ ਦਲ ਦੇ ਮੋਰਚੇ ਦੀ ਵਜ੍ਹਾ ਹਰਿਆਣਾ ਅਤੇ ਹਿਮਾਚਲ ਬਾਹਰ ਗਏ ਅਤੇ ਚੰਡੀਗੜ੍ਹ ਉਹ ਯੂਟੀ ਦੇ ਹਿੱਸੇ ਆ ਗਿਆ। ਪਰ ਜੇਕਰ ਅਕਾਲੀ ਦਲ ਮੋਰਚਾ ਨਾ ਲਾਉਂਦੇ ਤਾਂ ਫਿਰ ਕੀ ਪੰਜਾਬ ਦਾ ਵਜੂਦ ਹੁਣ ਤੱਕ ਇਹੀ ਰਹਿਣਾ ਸੀ? ਪੰਜਾਬ ਦੀ ਭਾਸ਼ਾ, ਪੰਜਾਬ ਦੀ ਬੋਲੀ, ਬਹੁਤ ਕੁਛ ਪੰਜਾਬ ਦਾ ਸੱਭਿਆਚਾਰ, ਇਹਦੇ ਉੱਤੇ ਖਤਰੇ ਨੂੰ ਭਾਂਪਦਿਆਂ ਸ਼ਾਇਦ ਉਸ ਵੇਲੇ ਦੀ ਅਕਾਲੀ ਲੀਡਰਸ਼ਿਪ ਨੇ ਮੋਰਚਾ ਲਾਇਆ। ਤੁਸੀਂ ਇੱਕ ਜ਼ਿਕਰ ਕੀਤਾ ਕਿ ਪੁਰਾਣੀ ਲੀਡਰਸ਼ਿਪ ਜਦੋਂ ਦੇਸ਼ ਦੀ ਵੰਡ ਹੁੰਦੀ ਹੈ ਉਹ ਅਸਫਲ ਰਹੀ, ਦੇਸ਼ ਵੰਡਿਆ ਗਿਆ, ਪੰਜਾਬ ਦੇ ਟੋਟੇ ਹੋਏ ਅਤੇ ਲੱਖਾਂ ਜਿਹੜੇ ਪੰਜਾਬੀ ਬੇਘਰ ਹੋਏ। ਅਸਲ ਦੇ ਵਿੱਚ ਉਹ ਵੰਡ ਪੰਜਾਬ ਦੀ ਹੀ ਸੀ ਜਾਂ ਪੱਛਮੀ ਬੰਗਾਲ ਦੀ, ਬੰਗਾਲ ਦੀ ਦੱਸੀ ਜਾ ਰਹੀ ਹੈ। ਹਿੰਦੁਸਤਾਨ ਸਾਰਾ ਸੁਰੱਖਿਅਤ ਰਿਹਾ, ਬਲਕਿ ਮਜ਼ਬੂਤ ਹੋਇਆ। ਵੱਖ-ਵੱਖ ਘਰਾਣਿਆਂ ਦੇ ਵਿੱਚ ਹਿੰਦੁਸਤਾਨ ਸਤਾਵਾਂ ਦੇ ਵਿੱਚ, ਰਾਜੇ ਮਹਾਰਾਜੇ ਦੀ ਸਲਤਨਤ ਦੇ ਵਿੱਚ ਪੰਜ ਸੌ ਤੋਂ ਵੱਧ ਗਿਣਤੀ ਦੱਸੀ ਜਾਂਦੀ, ਵੰਡਿਆ ਹੋਇਆ ਸੀ। ਹਿੰਦੁਸਤਾਨ ਇੱਕ ਨਹੀਂ ਸੀ, ਨਾ ਹੀ ਇਹਦਾ ਨਾਂ ਹਿੰਦੁਸਤਾਨ ਸੀ। ਖੈਰ, ਸੰਵਿਧਾਨ ਦੇ ਵਿੱਚ ਹਾਲੇ ਵੀ ਹਿੰਦੁਸਤਾਨ ਨਹੀਂ, ਇਹਨੂੰ ਭਾਰਤੀ ਮੰਨਿਆ ਜਾਂਦਾ। ਉਹ ਗੱਲ ਵੱਖਰੀ ਕਿ ਇਹਨੂੰ ਵੱਡੇ ਪੱਧਰ ਉੱਤੇ ਹੁਣ ਹਿੰਦੁਸਤਾਨ ਉਭਾਰਿਆ ਜਾ ਰਿਹਾ। ਖੈਰ, ਉਹ ਵਿਸ਼ਾ ਵੱਖਰਾ, ਪਰ ਕੀ ਲੀਡਰਸ਼ਿਪ, ਆਪਾਂ ਜਦੋਂ ਪੰਜਾਬੀ ਸੂਬੇ ਦੀ ਗੱਲ ਆਉਂਦੀ ਹੈ ਅਕਾਲੀ ਦਲ ਦੀ, ਉਸ ਵੇਲੇ ਨੂੰ ਥੋੜ੍ਹਾ ਜਿਹਾ ਪੇਸ਼ ਕਰਿਓ ਕਿ ਕਿਤੇ ਲੀਡਰਸ਼ਿਪ ਕੋਈ ਗਲਤੀ ਕਰ ਬੈਠੀ ਹੈ ਜਾਂ ਕਿ ਇਹ ਵਾਜਬ ਸੀ ਕਿ ਪੰਜਾਬੀ ਨੂੰ ਬਚਾਉਣ ਲਈ ਪੰਜਾਬ ਦੇ ਸੱਭਿਆਚਾਰ ਨੂੰ ਉਹ ਥਾਂ ਮਿਲਦੀ ਜਿੱਥੇ ਘੱਟੋ ਘੱਟ ਸਰਦਾਰ ਪੰਜਾਬੀ, ਨਿਰੋਲ ਪੰਜਾਬੀ ਅਤੇ ਸਿੱਖ ਹੁੰਦੇ। ਅੱਜ ਮੰਨਿਆ ਜਾਂਦਾ ਕਿ ਸਿੱਖ ਹੋਮ ਜਿਹੜਾ ਰਾਜ ਉਹ ਪੰਜਾਬ ਹੈ, ਅਤੇ ਜੇਕਰ ਸਾਰਾ ਪੰਜਾਬ ਰਹਿੰਦਾ ਤਾਂ ਸ਼ਾਇਦ ਸਿੱਖ ਹੋਮ ਦਾ ਮਸਲਾ ਬਹੁਤ ਪਿੱਛੇ ਧੱਕਿਆ ਰਹਿਣਾ ਸੀ। ਸਿੱਖ ਹੋਮ ਵੀ ਸ਼ਾਇਦ ਪੰਜਾਬ ਵਜੋਂ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਨਾ ਨਕਸ਼ੇ ਦੇ ਵਿੱਚ ਰਹਿੰਦਾ, ਜਿਹੜੇ ਹਾਲਾਤ ਹੁਣ ਵਾਪਰ ਰਹੇ ਨੇ ਜੀ।
ਦੇਖੋ, ਹਿੰਦੁਸਤਾਨ 'ਚ ਦੋ ਵੰਡਾਂ ਹੋਈਆਂ ਨੇ।
ਹੂੰ
ਉੱਨੀ ਸੌ ਪੰਜ ਦੇ ਵਿੱਚ ਪਹਿਲੀ ਵੰਡ ਹੋਈ ਸੀ, ਜੋ ਪੱਛਮੀ ਜਿਹਨੂੰ ਆਪਾਂ ਬੰਗਾਲ ਕਹਿੰਦੇ ਹਾਂ ਜਾਂ ਬੰਗਲਾਦੇਸ਼ ਵੰਡ ਹੋ ਗਈ। ਇੱਕ ਉੱਨੀ ਸੌ ਪੰਜ ਦੇ ਵਿੱਚ ਪਹਿਲਾਂ ਦੇਸ਼ ਬਣ ਗਿਆ ਸੀ। ਇੱਕ ਬਹੁਤ ਜ਼ਿਆਦਾ ਟਾਈਮ ਪਹਿਲਾਂ ਉੱਨੀਵੀਂ ਸਦੀ 'ਚ ਬਰਮਾ ਦੀ ਵੰਡ ਹੋਈ ਹੈ ਕਿਸੇ ਸਮੇਂ, ਉਹ ਵੀ ਭਾਰਤ ਦਾ ਹਿੱਸਾ ਸੀ।
ਹੂੰ
ਜਿਹੜੀ ਪੰਜਾਬ ਦੀ ਵੰਡ ਹੋਈ ਆ ਦੇਸ਼ ਦੀ ਆਜ਼ਾਦੀ 'ਤੇ, ਸਿਰਫ ਪੰਜਾਬ ਦੀ ਵੰਡ ਹੋਈ ਆ, ਸਾਰਾ ਦੇਸ਼ ਜਸ਼ਨ ਮਨਾਉਂਦਾ ਦੇਸ਼ ਦੀ ਆਜ਼ਾਦੀ ਦਾ।
ਹੂੰ
ਪੰਜਾਬ ਦੇ ਲੋਕ ਕਿਵੇਂ ਉਹ ਆਜ਼ਾਦੀ ਦੀ, ਜਿਨ੍ਹਾਂ ਨੇ ਆਪਣੇ ਧੀਆਂ ਪੁੱਤਰ ਭੈਣਾਂ ਜਾਂ ਆਪਣੇ ਕਾਰੋਬਾਰ ਘਰ ਦੇ ਗਮਾ ਲਏ ਨੇ, ਵੀ ਉਹ ਕਿਵੇਂ ਮਤਲਬ ਆਜ਼ਾਦੀ ਦਾ ਨਿੱਘ ਮਾਣ ਸਕਦੇ ਨੇ, ਕਿਵੇਂ ਉਹਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਸਾਰੇ ਦੇਸ਼ ਦੇ ਵਿੱਚ ਜਦ ਸੈਂਟਰ ਦੀ ਸਰਕਾਰ ਨੇ ਭਾਸ਼ਾ ਦੇ ਆਧਾਰ 'ਤੇ ਸੂਬਿਆਂ ਦਾ ਗਠਨ ਕਰਨਾ ਜਾਰੀ ਰੱਖਿਆ, ਸਾਂਝੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਬਜਿੱਦ ਸਨ, ਪੰਜਾਬ ਨੂੰ ਉਹ ਸਾਂਝਾ ਪੰਜਾਬ ਰੱਖਣਾ ਚਾਹੁੰਦੇ ਸੀ।
ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਕ ਵਾਰੀ ਦੇਸ਼ ਦੀ ਆਜ਼ਾਦੀ ਤੋਂ ਸਮੇਂ ਸ਼ਿਕਤ ਖਾ ਕੇ ਆਪਣੇ ਆਪ ਨੂੰ ਸੰਗਠ ਹੋ ਕੇ ਸੰਗਠਨ ਕਰਕੇ ਪੰਜਾਬੀ ਸੂਬੇ ਵਾਸਤੇ ਆਪਣਾ ਸੰਘਰਸ਼ ਜਾਰੀ ਕਰ ਦਿੱਤਾ। ਬਹੁਤ ਲੰਮਾ ਸਮਾਂ ਸੰਘਰਸ਼ ਚੱਲਿਆ, ਪਰ ਉਹਨਾਂ ਦੀ ਸੰਘਰਸ਼ ਦਾ ਜੋ ਉਹਨਾਂ ਨੇ ਦੇਸ਼ ਦੇ ਅੰਦਰ ਕੀਤਾ ਸਹੀ ਮੁੱਲ ਨਹੀਂ ਪਿਆ, ਕਿਉਂਕਿ ਦੇਖੋ ਪੰਜਾਬੀ ਭਾਸ਼ਾ ਵਾਸਤੇ ਜਿਹੜਾ ਪੰਜਾਬੀ ਸੂਬਾ ਬਣਨ ਜਾ ਰਿਹਾ ਸੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਚਾਹੇ ਚੰਡੀਗੜ੍ਹ ਦੀ ਹਾਈ ਕੋਰਟ ਹੋਵੇ, ਚਾਹੇ ਆਪਣੀਆਂ ਜ਼ਿਲ੍ਹਾ ਕੋਰਟਾਂ ਹੋਣ, ਜਾਂ ਆਪਣਾ ਡਿਸਟ੍ਰਿਕਟ ਮੈਜਿਸਟ੍ਰੇਟ ਹੋਣ, ਜ਼ਿਆਦਾਤਰ ਜਿਹੜਾ ਵੱਡੇ ਪੱਧਰ 'ਤੇ ਕੰਮ ਆ, ਜਿਹੜਾ ਆਈ ਏ ਐਸ ਅਫਸਰਾਂ ਦਾ ਕੰਮ ਆ, ਜਾਂ ਉਹ ਸਾਰਾ ਇੰਗਲਿਸ਼ ਵਿੱਚ ਹੁੰਦਾ, ਪੰਜਾਬੀ ਵਿੱਚ ਅੱਜ ਵੀ ਨੇ, ਕਿਉਂਕਿ ਸਾਡੀ ਜਿਹੜੀ ਮਾਂ ਬੋਲੀ ਆ ਪੰਜਾਬੀ, ਇਹਨੂੰ ਵੀ ਅੱਜ ਰਾਜ ਭਾਸ਼ਾ ਦਾ ਦਰਜਾ ਹਾਸਲ ਨਹੀਂ।
ਹੂੰ
ਜੇ ਹਾਸਲ ਹੈ ਤਾਂ ਸਿਰਫ ਕਾਗਜ਼ਾਂ ਦੇ ਵਿੱਚ ਹੈ। ਤੁਸੀਂ ਦਫ਼ਤਰਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਵੱਡੇ ਪੱਧਰ 'ਤੇ, ਸਟੇਟ ਪੱਧਰ ਜਿਹੜਾ ਜੋ ਵੀ ਕੰਮ ਹੁੰਦਾ ਸਰਕਾਰ ਦਾ ਅੰਗਰੇਜ਼ੀ ਦੇ ਵਿੱਚ ਹੀ ਹੁੰਦਾ। ਸਿੱਖ ਲੀਡਰਸ਼ਿਪ ਨੇ ਜਦੋਂ ਦੇਖਿਆ ਵੀ ਸਾਡੀ ਪੰਜਾਬ 'ਚ ਪਹਿਲੀਆਂ ਚੋਣਾਂ ਨੇ ਜਿਹੜੀਆਂ ਬਵੰਜਾ ਜਾਂ ਸਤਵੰਜਾ ਦੀਆਂ ਅਕਾਲੀ ਦਲ ਅਤੇ ਕਾਂਗਰਸ ਨੇ ਰਲ ਮਿਲ ਕੇ ਲੜੀਆਂ, ਜਦ ਸਿੱਖਾਂ ਨੂੰ ਲਾ ਲਓ ਜਾਂ ਅਕਾਲੀ ਲੀਡਰਸ਼ਿਪ ਨੂੰ ਪੰਜਾਬ ਦੇ ਹਿੱਤ ਜਾਂ ਆਪਣੇ ਹਿੱਤ ਸੁਰੱਖਿਅਤ ਨਹੀਂ ਸਮਝੇ, ਉਹਨਾਂ ਨੇ ਸੰਘਰਸ਼ ਦੇ ਰਾਹ ਪਏ, ਬਹੁਤ ਲੰਮਾ ਸੰਘਰਸ਼ ਚੱਲਿਆ। ਉਸ ਤੋਂ ਬਾਅਦ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬੇ ਦਾ ਜਨਮ ਹੋਇਆ, ਪੰਜਾਬੀ ਸੂਬੇ ਦਾ ਜਨਮ ਹੋਇਆ। ਦੋ ਜਿਹੜੇ ਸਾਡੇ ਛੋਟੇ ਪਹਿਲਾਂ ਕਹਿਣਾ ਬੱਚੇ ਸੀ, ਉਹ ਪੁੱਤਰ ਸੀ, ਉਹ ਸਦਾ ਲਈ ਸਾਡੇ ਤੋਂ ਅਲੱਗ ਹੋ ਗਏ, ਇੱਕ ਹਿਮਾਚਲ ਪ੍ਰਦੇਸ਼, ਹਰਿਆਣਾ। ਮੈਨੂੰ ਅਫਸੋਸ ਨਾਲ ਇੱਕ ਗੱਲ ਗੱਲ ਕਹਿਣੀ ਪੈਂਦੀ ਹੈ ਵੀ ਜਰਮਨ ਅਤੇ ਬਰਲਿਨ ਦੀ ਤਾਂ ਕੰਧ ਡਿੱਗ ਸਕਦੀ ਆ, ਪਰ ਸਾਡੀ ਨਾ ਕਦੇ ਹਰਿਆਣੇ ਨਾਲ, ਨਾ ਹਿਮਾਚਲ ਪ੍ਰਦੇਸ਼ ਨਾਲ, ਨਾ ਉੱਧਰਲੇ ਪੰਜਾਬ ਨਾਲ ਇਹ ਕੰਧ ਆ ਜਿਹੜੀ ਹੁਣ ਕਦੇ ਨਹੀਂ ਡਿੱਗੇਗੀ। ਭਵਿੱਖ ਵਿੱਚ ਕਦੇ ਵੀ ਅਸੀਂ ਇਕੱਠੇ ਨਹੀਂ ਹੋ ਸਕਦੇ, ਕੰਧ ਉਸਰੀ ਰਹੇਗੀ।
ਕਹਿੰਦਾ ਮਤਲਬ ਕੰਧ ਉਸਰੀ ਰਹਿ ਗਈ। ਹੂੰ
ਹਾਲਾਤ ਇਹੋ ਜਿਹੇ ਬਣ ਗਏ, ਕਾਂਗਰਸ ਨੇ ਵੀ ਫਿਰ ਜਦ ਦੇਖਿਆ ਜ਼ਿਆਦਾ ਮੁਹਿੰਮ ਫੜ ਗਈ ਦੇਸ਼ ਦੇ ਵਿੱਚ, ਇਕੱਲਾ ਪੰਜਾਬ ਹੀ ਰਹਿ ਗਿਆ। ਸੈਂਟਰ ਦੀ ਸਰਕਾਰ ਨੇ ਫਿਰ ਇੱਕ ਛੋਟੇ ਜਿਹੇ ਪੰਜਾਬੀ ਸੂਬੇ ਦਾ ਜਿਹੜਾ ਗਠਨ ਕਰਿਆ, ਜਿਹਦੇ ਵਿੱਚ ਜਿਵੇਂ ਚੰਡੀਗੜ੍ਹ ਵੀ ਰਹੀ, ਉਹਨੂੰ ਚੰਡੀਗੜ੍ਹ ਨੂੰ ਵੀ ਪੰਜਾਬ ਤੋਂ ਬਾਹਰ ਰੱਖਿਆ ਗਿਆ।
ਹੂੰ
ਸਾਡੀ ਹਾਈ ਕੋਰਟ ਵੀ ਬਾਹਰ ਆ, ਉਹ ਵੀ ਹਰਿਆਣੇ ਨਾਲ ਸਾਂਝੀ ਆ। ਦੇਖੋ, ਜਿੰਨੇ ਪੰਜਾਬ ਦੇ ਪਿੰਡ ਸੀ ਪੱਚੀ ਜਾਂ ਸਤਾਈ, ਜਿਨ੍ਹਾਂ ਨੂੰ ਚੰਡੀਗੜ੍ਹ ਉਜਾੜ ਕੇ ਮਤਲਬ ਬਣਾਇਆ ਗਿਆ ਸੀ, ਉਹ ਉਹ 'ਚ ਵੀ ਹਰਿਆਣੇ ਦਾ ਹਿੱਸਾ। ਬੇਸ਼ੱਕ ਹਰਿਆਣੇ ਨੂੰ ਜਦ ਪੰਜਾਬ ਅੱਡ ਹੋਇਆ, ਸਿਰਫ ਪੰਜ ਸਾਲ ਵਾਸਤੇ ਹਾਈ ਕੋਰਟ ਦੀ ਜਾਂ ਉਹਨੂੰ ਚਲ ਜਿੰਨੇ ਦਫ਼ਤਰ ਨੇ ਪੰਜ ਸਾਲ ਵਾਸਤੇ ਕੰਮਕਾਰ ਚਲਾਉਣ ਵਿੱਤੇ ਕਿਹਾ ਸੀ, ਉਹ ਅੱਜ ਤੱਕ ਹਰਿਆਣੇ ਦਾ ਕਬਜ਼ਾ, ਚਾਹੇ ਹਾਈ ਕੋਰਟ ਹੋਵੇ ਚਾਹੇ ਵਿਧਾਨ ਸਭਾ ਹੋਵੇ, ਚਾਲੀ ਸੱਠ ਦੇ ਅਨੁਪਾਤ ਨਾਲ ਬਰਕਰਾਰ ਆ।
ਹੂੰ ਕਹਿੰਦਾ ਬਾਬ ਕਿ ਆਰਜੀ ਉਹਨਾਂ ਨੂੰ ਪ੍ਰਬੰਧ ਚਲਾਉਣ ਲਈ ਦਫ਼ਤਰ ਵਗੈਰਾ ਤੇ ਸਾਰਾ ਕੁਝ ਦਿੱਤੇ, ਤੇ ਉਸ ਤੋਂ ਬਾਅਦ ਫਿਰ ਕੰਟੀਨਿਊ ਰੱਖੀ ਗਿਆ।
ਹਾਂ ਜੀ, ਬਿਲਕੁਲ ਮਿਲਿਆ ਸੀ। ਹਾਂਜੀ ਹਾਂਜੀ
ਕਹਿੰਦਾ ਭਾਵ ਕਿ ਤੁਸੀਂ ਦੱਸ ਰਹੇ ਹੋ ਕਿ ਉਸ ਵੇਲੇ ਦੀ ਕੇਂਦਰ ਦੀ ਲੀਡਰਸ਼ਿਪ ਨਾਲ ਵਾਹ ਪਿਆ ਅਕਾਲੀਆਂ ਦਾ, ਤਾਂ ਕੇਂਦਰ ਦੀ ਲੀਡਰਸ਼ਿਪ ਤਾਂ ਕਾਂਗਰਸੀ ਸੀ ਉਸ ਵੇਲੇ, ਪਰ ਕਿਤੇ ਨਾ ਕਿਤੇ ਫਿਰ ਕਾਂਗਰਸ ਦੀ ਲੀਡਰਸ਼ਿਪ ਵੀ ਇਸ ਸਾਰੇ ਮਾਮਲੇ ਦੇ ਵਿੱਚ ਜੇਕਰ ਦੋਸ਼ੀ ਮੰਨੀ ਜਾਵੇ ਤਾਂ ਉਹ ਵੀ ਬਰਾਬਰ ਹੀ ਹੈ।
ਬਿਲਕੁਲ, ਕਾਂਗਰਸ ਨੇ ਲੰਮਾ ਸਮਾਂ ਰਾਜ ਕਰਿਆ ਜੀ। ਬਿਲਕੁਲ ਜੀ, ਦੇਖੋ ਜਦ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਭਾਸ਼ਾ ਦੇ ਆਧਾਰ 'ਤੇ, ਚਾਹੇ ਤਾਮਿਲ ਆ, ਚਾਹੇ ਮਦਰਾਸ ਆ, ਚਾਹੇ ਜਾਂ ਗੁਜਰਾਤੀ ਆ, ਸੂਬੇ ਬਣੇ ਨੇ, ਫਿਰ ਪੰਜਾਬ ਨੂੰ ਕਿਉਂ ਨਹੀਂ ਮਤਲਬ ਆਪਦੇ ਖਿੱਤੇ ਦੇ ਵਿੱਚ ਸੂਬੇ ਦਾ ਨਾਂ ਦਿੱਤਾ ਗਿਆ?
ਹੂੰ
ਹਾਲਾਂਕਿ ਜਿਹੜੀਆਂ ਕੁਰਬਾਨੀਆਂ ਨੇ, ਮਾਸਟਰ ਤਾਰਾ ਸਿੰਘ ਸਾਡੇ ਬਹੁਤ ਵੱਡੇ ਲੀਡਰ ਸੀ, ਜਿਨ੍ਹਾਂ ਨੂੰ ਅੰਗਰੇਜ਼ਾਂ ਦੀ ਵੀ ਆਪਸ਼ਨ ਸੀ, ਪਾਕਿਸਤਾਨ ਦੇ ਬਾਨੀ ਡਾ- ਡਾਕਟਰ ਅਲੀ ਜਿਨਾਹ ਦੀ ਵੀ ਮਤਲਬ ਆਪਸ਼ਨ ਸੀ ਵੀ ਤੁਸੀਂ ਸਾਡੇ ਵਿੱਚ ਆ ਜਾਓ, ਤੁਹਾਡਾ ਵੱਖਰਾ ਖਿੱਤਾ ਹੋਊਗਾ, ਤੁਹਾਡੀ ਫੌਜਾਂ ਦੇ ਵਿੱਚ ਸਾਰੇ ਕਿਤੇ ਰਿਜ਼ਰਵੇਸ਼ਨ ਹੋਊਗੀ, ਤੁਹਾਡੇ ਹਿੱਤ ਸੁਰੱਖਿਅਤ ਹੋਣਗੇ। ਪਰ ਸਾਡੀ ਲੀਡਰਸ਼ਿਪ ਨੇ ਹਿੰਦ ਸਿੱਖ ਹਿੰਦੂ ਭਾਈਚਾਰੇ ਦੀ ਏਕਤਾ ਦਿੰਦੇ ਹੋਏ, ਸਾਰਾ ਕੁਝ ਤਿਆਗਦੇ ਹੋਏ, ਅੰਗਰੇਜ਼ਾਂ ਦੀ ਸਲਾਹ ਨੂੰ ਦਰਕਨਾਰ ਕਰਦੇ ਹੋਏ, ਅਲੀ ਜਿਨਾਹ ਦੇ ਜਿਹੜੇ ਉਹਦੇ ਆਫਰਾਂ ਸੀ ਉਹਨਾਂ ਨੂੰ ਦਰ ਕਰਦੇ ਹੋਏ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ।
ਹੂੰ
ਆਜ਼ਾਦੀ ਦੇ ਵਿੱਚ ਵੀ ਸਭ ਤੋਂ ਵੱਡਾ ਯੋਗਦਾਨ ਸੀ, ਚਾਹੇ ਉੱਨੀ ਸੌ ਇਕੱਤੀ ਦੇ ਦੌਰਾਨ ਮਹਾਤਮਾ ਗਾਂਧੀ ਜਾਂ ਜਵਾਹਰ ਲਾਲ ਨਹਿਰੂ, ਜਿੰਨੇ ਵੀ ਵੱਡੇ ਇਜਲਾਸ ਚੱਲਦੇ ਸੀ, ਉਹਨਾਂ ਨੇ ਵਾਰ-ਵਾਰ ਜ਼ਿਕਰ ਵੀ ਕਰਿਆ ਵੀ ਸਾ ਦੇਸ਼ ਜਿਹੜੇ ਸਿੱਖ ਨੇ, ਇਹਨਾਂ ਦੇ ਜਿਹੜੇ ਹਿੱਤ ਨੇ ਜਾਂ ਪੰਜਾਬੀਆਂ ਦੇ ਸਿੱਖਾਂ ਦੇ ਬਰਕਰਾਰ ਰਹਿਣਗੇ ਦੇਸ਼ ਦੇ ਅੰਦਰ, ਵੀ ਆਜ਼ਾਦੀ ਅਸੀਂ ਇਹਨਾਂ ਕਰਕੇ ਹੀ ਮਾਣ ਰਹੇ ਹਾਂ। ਅੱਜ ਵੀ ਇਹਦੀਆਂ ਤਕਰੀਰਾਂ ਨੇ, ਇਤਿਹਾਸ 'ਚੋਂ ਪੜ੍ਹਿਆ ਜਾ ਸਕਦਾ ਵੀ ਇਹਨਾਂ ਦੇ ਸਿਰ 'ਤੇ ਸਾਨੂੰ ਆਜ਼ਾਦੀ ਮਿਲ ਰਹੀ ਹੈ, ਕਿਉਂਕਿ ਜਿੰਨੇ ਵੀ ਫਾਂਸੀਆਂ ਲੱਗੇ ਨੇ ਪੰਜਾਬੀ ਅਤੇ ਸਿੱਖ ਸਾਡੇ ਸ਼ਹੀਦਾਂ ਨੂੰ ਇਹ ਲੱਗੀਆਂ ਨੇ, ਬਹੁਤ ਦੂਸਰੇ ਤਬਕੇ ਦੇ ਲੋਕ ਬੜੇ ਘੱਟ ਤੇ।
ਹੂੰ
ਪਰ ਤੁਸੀਂ ਸੰਤਾਲੀ ਤੋਂ ਬਾਅਦ ਦਾ ਹਾਲ ਦੇਖ ਲਓ ਵੀ ਸਿੱਖਾਂ ਨਾਲ ਕੀ ਹੋਇਆ। ਮੈਂ ਪਿਛਲੇ ਟਾਈਮ ਵਿੱਚ ਪਾਕਿਸਤਾਨ ਗਿਆ ਸੀ, ਉੱਥੇ ਕਿਸੇ ਬਜ਼ੁਰਗ ਬੰਦਿਆਂ ਨਾਲ ਦੋ ਹਜ਼ਾਰ ਇੱਕ ਦੇ ਵਿੱਚ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ।
ਹੂੰ
ਕਹਿੰਦੇ ਮਾਸਟਰ ਤਾਰਾ ਸਿੰਘ ਆਜ਼ਾਦੀ ਸਮੇਂ ਸਿੱਖਾਂ ਦੇ ਪ੍ਰਮੁੱਖ ਲੀਡਰ ਸਨ, ਅਕਾਲੀ ਦਲ ਦੇ ਪ੍ਰਧਾਨ ਸਨ।
ਹੂੰ
ਜਦੋਂ ਸਾਲ ਡੇਢ ਸਾਲ ਬਾਅਦ ਪਾਕਿਸਤਾਨ ਗਏ, ਉਹ ਡਾਕਟਰ ਕਹਿੰਦੇ, ਇਤਿਹਾਸਕਾਰ ਦੱਸਦੇ ਨੇ, ਡਾਕਟਰ ਅਲੀ ਦੇ ਜਿਨਾਹ ਦੇ ਗਲ ਲੱਗ ਕੇ ਰੋਇਆ ਵੀ ਜੇ ਮੈਂ ਤੁਹਾਡੀ ਗੱਲ ਮੰਨ ਲੈਂਦਾ ਬਹੁਤ ਚੰਗਾ ਰਹਿੰਦਾ, ਵੀ ਸਾਡੀ ਅੱਜ ਜਿਹੜੀ ਹਿੰਦੁਸਤਾਨ ਜਾਂ ਪੰਜਾਬ ਦੇ ਵਿੱਚ ਦੁਰਦਸ਼ਾ ਅੰਗਰੇਜ਼ਾਂ ਨਾਲੋਂ ਵੀ ਮਾੜੀ ਆ, ਮੇਰੇ ਤੋਂ ਇਤਿਹਾਸਕ ਭੁੱਲ ਹੋਈ ਆ, ਮੈਨੂੰ ਮੇਰੀ ਕੌਮ ਜਾਂ ਸਾਡਾ ਧਰਮ ਮੈਨੂੰ ਕਦੇ ਮਾਫ ਨਹੀਂ ਕਰੇਗਾ।
ਹੂੰ ਮਾਸਟਰ ਤਾਰਾ ਸਿੰਘ ਰੋਇਆ ਜਿਨਾਹ ਦੇ ਗੱਲ ਲੱਗ ਕੇ।
ਹਾਂਜੀ ਹਾਂ, ਜੋ ਦੱਸਦੇ ਨੇ, ਹਾਂਜੀ, ਇਤਿਹਾਸ ਦੱਸਦਾ ਜਾਂ ਕੋਈ ਬਜ਼ੁਰਗ ਦੱਸਦੇ ਨੇ ਜੀ ਵੀ ਮੇਰੇ ਤੋਂ ਗਲਤੀ ਹੋਈ ਆ, ਮੈਂ ਉਸ ਸਮੇਂ ਗੱਲਾਂ ਨਹੀਂ ਮੰਗੀਆਂ, ਆਪਣਾ ਖਿੱਤਾ ਨਹੀਂ ਲੈ ਸਕਿਆ, ਆਪਣੀ ਕੌਮ ਦੇ ਆਪਣੇ ਧਰਮ ਦੇ ਜਿਹੜੇ ਹਿੱਤ ਨੇ ਉਹ ਸੁਰੱਖਿਅਤ ਨਹੀਂ ਰੱਖ ਸਕਿਆ, ਕਿਉਂਕਿ ਆਜ਼ਾਦੀ ਦੇ ਅੰਦੋਲਨ ਸਭ ਤੋਂ ਵੱਡਾ ਰੋਲ ਸਿੱਖਾਂ ਦਾ ਸੀ।
ਹੂੰ ਹੂੰ ਖੈਰ, ਬਹੁਤ ਸਾਰੇ ਸ਼ਿਕਵੇ ਨੇ, ਸ਼ਿਕਾਇਤਾਂ ਨੇ ਸਿੱਖਾਂ ਦੀਆਂ, ਜਿਵੇਂ ਭਾਸ਼ਾ ਦੇ ਆਧਾਰ ਉੱਤੇ ਬਹੁਤ ਦੇਰ 'ਚ ਪੰਜਾਬ ਦਾ ਸੂਬਾ ਬਣਨਾ, ਹਾਂ, ਅਤੇ ਹੋਰ ਵੀ ਬਹੁਤ ਕੁਛ।
ਸਭ ਤੋਂ ਪਿਛਲਾ ਜੀ।
ਕਈ ਵਾਰ ਅੱਗੇ ਜਾ ਕੇ ਸਿੱਖਾਂ ਨੂੰ ਕਈ ਮੋਰਚੇ ਵੀ ਲਾਉਣੇ ਪਏ। ਪਰ ਸਿੱਖ ਤਾਂ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਧ ਹੁਣ ਵੀ ਕੁਰਬਾਨੀਆਂ ਦੇ ਰਹੇ ਨੇ, ਹੱਸ ਹੱਸ ਕੇ ਹੁਣ ਵੀ ਸਰਹੱਦਾਂ ਉੱਤੇ ਜਾਨਾਂ ਵਾਰ ਰਹੇ ਨੇ। ਕੋਈ ਅਜਿਹਾ ਗਿਲਾ ਸ਼ਿਕਵਾ ਤਾਂ ਨਹੀਂ, ਪਰ ਜ਼ਰੂਰ ਹੈ ਕਿ ਉਹ ਕਿੰਤੂ ਪਰੰਤੂ ਖੜ੍ਹੇ ਨੇ ਕਈ ਮਾਮਲੇ 'ਚ। ਇਤਿਹਾਸ ਵੱਖਰਾ ਹੈ, ਲੋਕ ਚਰਚਾ ਕਈ ਵਾਰ ਵੱਖਰੀ ਹੁੰਦੀ ਹੈ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਹੁਣ ਅਸੀਂ ਸਾਰੇ ਆਜ਼ਾਦ ਭਾਰਤ ਦੇ ਵਾਸੀ ਹਾਂ।
ਹੂੰ
ਅਸੀਂ ਹਰੇਕ ਵਰਗਾਂ ਦੇ ਵਿੱਚ ਭਾਰਤ ਸਰਕਾਰ ਦੇ ਵੱਖ-ਵੱਖ ਸਾਡੇ ਫੌਜ ਦੇ ਸਿਪਾਹੀ ਤੋਂ ਲੈ ਕੇ ਦੇਸ਼ ਦੇ ਰਾਸ਼ਟਰਪਤੀ ਤੱਕ ਵੀ ਸਿੱਖਾਂ ਨੇ ਨੁਮਾਇੰਦਗੀ ਕਰੀ ਆ।
ਹੂੰ
ਹੁਣ ਸਾਨੂੰ ਕੋਈ ਸਾਡਾ ਨਵਾਂ ਮੁਲਕ ਤਾਂ ਹੈ ਨਹੀਂ, ਸਾਡਾ ਮੁਲਕ ਤਾਂ ਹੁਣ ਭਾਰਤ ਹੈ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ।
ਹੂੰ
ਇੱਥੇ ਸਾਰਾ ਕੁਛ ਹਿੰਦੁਸਤਾਨ ਦੇ ਵਿੱਚ ਆਪਦਾ ਜੀਵਨ ਨਿਰਵਾਹ ਕਰਦੇ ਹਾਂ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਵਾਰ-ਵਾਰ ਪੰਜਾਬ 'ਚ ਸਰਕਾਰਾਂ ਬਦਲਦੀਆਂ ਨੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਉੱਥੇ ਵੀ ਵਾਰ-ਵਾਰ, ਚਾਹੇ ਲੰਮਾ ਸਮਾਂ ਕਾਂਗਰਸ ਨੇ ਸਰਕਾਰ ਕਰਿਆ, ਫਿਰ ਹੁਣ ਪਿਛਲੇ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦਾ ਰਾਜ ਆ। ਪਰ ਜਿਹੜਾ ਮਨ 'ਚ ਖਿਆਲ ਆ ਜਾਂ ਦਿਲ 'ਚ ਖਲਾਓ ਨੇ ਇੱਕ ਆਪਦੇ ਖਿੱਤੇ ਦੇ, ਜੋ ਚਾਹੇ ਸੰਤਾਲੀ 'ਚ ਹੋਇਆ, ਚਾਹੇ ਛਿਆਹਠ 'ਚ ਹੋਇਆ, ਹਰ ਸਿੱਖ ਹਰ ਪੰਜਾਬੀ ਉਹਨੂੰ ਕਦੇ ਦਿਲੋਂ ਨਹੀਂ ਭੁਲਾ ਸਕਦਾ।
ਹੂੰ ਹੂੰ
ਜਿਹੜੇ ਜ਼ਖਮ ਨੇ ਬਹੁਤ ਅੱਲੇ ਨੇ, ਚਾਹੇ ਸਮਾਜ ਦੀ ਗੱਲ ਹੋਵੇ, ਚਾਹੇ ਇਤਿਹਾਸ ਦੀ ਗੱਲ ਹੋਵੇ, ਇਹਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ।
ਅਜਿਹਾ ਦਰਦ ਦੇਸ਼, ਅਜਿਹਾ ਦਰਦ ਅਜਿਹਾ ਦਰਦ ਤੁਸੀਂ ਜਿਹੜਾ ਦੱਸਦੇ ਹੋ ਸੀਨੇ ਦੇ ਵਿੱਚ ਹੈ ਸਿੱਖਾਂ ਦੇ, ਤਾਂ ਕੀ ਹਿੰਦੁਸਤਾਨ ਦੀ ਹਕੂਮਤ ਦੇ ਇਹ ਮਾਮਲਾ ਯਾਦ ਹੈ? ਉਹਨਾਂ ਦੇ ਗੌਰ ਕਰਦੇ ਆ ਸਾਰੇ ਮਾਮਲੇ ਉੱਤੇ?
ਇਸ ਗੱਲ ਨੂੰ ਕਿਵੇਂ ਲੈਂਦੇ ਹੋਣਗੇ?
ਨਹੀਂ, ਹਿੰਦੁਸਤਾਨ ਦੀਆਂ ਸਰਕਾਰਾਂ ਤੋਂ ਤਾਂ ਜੀ ਉਹ ਬੀਤੇ ਸਮੇਂ ਦੀਆਂ ਗੱਲਾਂ ਹੋ ਗਈਆਂ, ਚਾਹੇ ਸੰਤਾਲੀ ਦੀ ਵੰਡ ਸੀ, ਚਾਹੇ ਛਿਆਹਠ ਦੀ ਵੰਡ ਸੀ।
ਹੂੰ ਹੂੰ
ਹੁਣ ਤਾਂ ਇੱਕ ਹੋਰ ਨਵੀਂ, ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਚਰਚਾ ਦੇਖਦੇ ਹਾਂ ਵੀ ਇੱਕ ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਨੂਰਪੁਰ ਬੇਦੀ, ਅਨੰਦਪੁਰ ਸਾਹਿਬ ਜਾਂ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਲੈ ਕੇ ਚੰਬਾ ਵਗੈਰਾ, ਜੰਮੂ ਕਸ਼ਮੀਰ ਤੱਕ ਵੀ ਇੱਕ ਹੋਰ ਸ ਤਜਵੀਜ਼ ਆ ਭਾਰਤ ਸਰਕਾਰ ਦੀ ਵੀ ਇੱਕ ਹੋਰ ਨਵੇਂ ਸੂਬੇ ਦਾ ਗਠਨ ਕੀਤਾ ਜਾਵੇ।
ਹੂੰ ਹੂੰ
ਮੈਨੂੰ ਵੀ ਖਾਸਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਹੋਰ ਛੋਟਾ ਕਰਕੇ ਅਗਲੀ ਵੰਡ ਹੋ ਕੇ ਪੰਜਾਬ ਦੀ ਮਤਲਬ ਤੀਜੀ ਵਾਰੀ ਵੰਡ ਨਾ ਹੋ ਜੇ ਕਿ
ਹੂੰ ਹੂੰ ਅਗਲੀ ਵੰਡ ਨਾ ਹੋ ਜਾਏ, ਖੈਰ, ਤੁਸੀਂ ਪ੍ਰਤਾਪ ਸਿੰਘ ਕੈਰੋਂ ਦਾ ਜ਼ਿਕਰ ਕੀਤਾ ਪਹਿਲਾਂ, ਤੇ ਪ੍ਰਤਾਪ ਸਿੰਘ ਕੈਰੋਂ ਪ੍ਰਤੀ ਅਕਾਲੀਆਂ ਦਾ ਸ਼ਿਕਵਾ ਹੈ ਕਿ ਉਹਨਾਂ ਨੇ ਜਿਹੜਾ ਜਦੋਂ ਪੰਜਾਬੀ ਸੂਬੇ ਦੀ ਮੋਰਚਾ ਲਾਇਆ ਉਹਨਾਂ ਨੇ ਪੰਜਾਬੀ ਸੂਬੇ ਲਈ, ਤਾਂ ਉਹ ਉਹਨਾਂ ਨੇ ਕਾਫੀ ਸਖਤੀ ਵਰਤੀ ਅਕਾਲੀਆਂ ਉੱਤੇ, ਡਾਂਗ ਫੇਰੀ ਕਹਿੰਦਾ ਭਾਵ। ਤੇ ਪਰ ਪ੍ਰਤਾਪ ਸਿੰਘ ਕੈਰੋਂ ਦੇ ਪੰਜਾਬ ਪ੍ਰਤੀ ਜਿਹੜੇ ਵਿਕਾਸ ਦੇ ਕਾਰਜਾਂ ਨੂੰ ਜੇਕਰ ਯਾਦ ਕਰੀਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਕਰਨੀ, ਪੰਜਾਬੋਂ ਬਹੁਤ ਦੂਰ ਦਿੱਲੀ ਦੇ ਇਰਦ ਗਿਰਦ ਗੜਗਾਉਂ ਅਤੇ ਫਰੀਦਾਬਾਦ ਦੇ ਵਿੱਚ ਇੰਡਸਟਰੀਅਲ ਹੱਬਾਂ ਕਾਇਮ ਕਰ ਦੇਣੀਆਂ, ਉਹਨਾਂ ਦੀ ਸੋਚ ਵਾਕਈ ਕਿਤੇ ਨਾ ਕਿਤੇ ਦੂਰ ਅੰਦੇਸ਼ ਵਾਲੀ ਜ਼ਰੂਰ ਸੀਗਾ। ਜਿਹੜੀ ਉਸ ਵੇਲੇ ਦੀ ਸਿੱਖ ਲੀਡਰ, ਚਾਹੇ ਉਹ ਕਾਂਗਰਸ ਦੇ ਵਿੱਚ ਸਨ, ਚਾਹੇ ਅਕਾਲੀ ਦਲ ਦੇ ਵਿੱਚ ਸਨ, ਜਾਂ ਖੱਬੇ ਪੱਖੀ ਕਮਿਊਨਿਸਟ ਧਿਰਾਂ ਦੇ ਵਿੱਚ ਸਨ, ਜਾਂ ਉਹ ਧਰਮ ਦੇ ਖੇਤਰ ਦੇ ਵਿੱਚ ਸਨ, ਉਹ ਇੱਕ ਰਾਏ ਨਹੀਂ ਕਾਇਮ ਕਰ ਸਕੇ।
ਮੈਂ
ਕਹਿਣ ਦਾ ਭਾਵ ਕਿ ਪੰਜਾਬੀ ਸੂਬੇ ਦੇ ਮਾਮਲੇ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਪੰਜਾਬ ਹੋਏ, ਸਾਂਝਾ ਪੰਜਾਬ ਹੋਏ, ਜਾਂ ਕਿਵੇਂ ਹਰਿਆਣੇ ਨੂੰ ਰੋਕਿਆ ਜਾਏ। ਜਿਹੜੀ ਗੜਗਾਉਂ ਵਾਲਾ ਹੱਬ ਹੈ ਇੰਡਸਟਰੀਅਲ, ਫਰੀਦਾਬਾਦ ਦੀ ਹੱਬ ਹੈ ਦਿੱਲੀ ਰਾਜਧਾਨੀ ਦੇ ਨਾਲ, ਉਹ ਬਚਾਈ ਜਾ ਸਕਦੀ ਸੀ। ਅਜਿਹਾ ਸਾਰਾ ਕੁਛ ਸਿੱਖ ਲੀਡਰਸ਼ਿਪ ਦਾ ਰੋਲ ਕਿਤੇ ਨਾ ਕਿਤੇ ਵਾਕਈ ਖਾਮੀ ਭਰਿਆ ਤੇ ਹੈ, ਚਾਹੇ ਉਹ ਕਾਂਗਰਸ ਦੇ ਲੀਡਰ ਸਨ, ਖੱਬੇ ਪੱਖੀ ਲੀਡਰ ਸਨ, ਜਾਂ ਸੱਜੇ ਪੱਖੀ ਅਕਾਲੀ ਸਨ, ਜਾਂ ਹੋਰ ਐਰਾ ਵਗੈਰਾ।
ਪ੍ਰਤਾਪ ਸਿੰਘ ਕੈਰੋਂ ਨੂੰ ਸ਼੍ਰੋਮਣੀ ਕਮੇਟੀ ਦੀ ਹੋਣ ਤੋਂ ਪਹਿਲਾਂ ਸਿੱਖਾਂ ਦੀ ਇੱਕ ਧਾਰਮਿਕ ਜਮਾਤ ਸੀ, ਉਹਨਾਂ ਦੁਆਰਾ ਅਮਰੀਕਾ ਦੇ ਵਿੱਚ ਪੜ੍ਹਨ ਭੇਜਿਆ ਗਿਆ ਉਸ ਟਾਈਮ, ਅੱਜ ਅੱਜ ਤੋਂ ਲਗਭਗ ਸੌ ਸਵਾ ਸੌ ਸਾਲ ਪਹਿਲਾਂ।
ਹੂੰ ਹੂੰ
ਉਹ ਪੜ੍ਹ ਕੇ ਆਏ, ਅਕਾਲੀ ਦਲ 'ਚ ਵੀ ਰਹੇ, ਉਹ ਬਾਅਦ 'ਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਾਂਗਰਸ ਵਿੱਚ ਚਲੇ ਗਏ। ਦੇਖੋ, ਜਿਹੜੀ ਗੱਲ ਆ, ਉੱਨੀ ਸੌ ਪੈਂਹਠ ਦੇ ਵਿੱਚ ਜਾਂ ਚੌਂਹਠ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਦੀ ਮੌਤ ਹੋਈ ਆ।
ਹੂੰ
ਉਹਨਾਂ ਦਾ ਤੁਸੀਂ ਦਿੱਲੀ ਦਰਬਾਰ 'ਚ ਵੀ ਡੰਕਾ ਵੱਜਦਾ ਸੀ, ਪੰਜਾਬ 'ਚ ਵੀ ਉਹਨਾਂ ਨੂੰ ਸਖਤ ਮੁੱਖ ਮੰਤਰੀ ਦੇ ਤੌਰ 'ਤੇ ਦੇਖਿਆ। ਉਹਨਾਂ ਦੀ ਮੌਤ ਤੋਂ ਬਾਅਦ ਹੀ ਪੰਜਾਬੀ ਸੂਬੇ ਦਾ ਜਨਮ ਹੋਇਆ। ਪ੍ਰਤਾਪ ਸਿੰਘ ਕੈਰੋਂ ਦੀ ਪੰਜਾਬ ਨੂੰ ਬਹੁਤ ਵੱਡੀ ਦੇਣ ਆ, ਉਹਨੂੰ ਇਤਿਹਾਸ ਜਾਂ ਮੈਂ ਕਦੇ ਨਹੀਂ ਭੁਲਾ ਸਕਦਾ ਸਾਰਾ, ਕਿਉਂਕਿ ਚੰਡੀਗੜ੍ਹ ਪ੍ਰਤਾਪ ਸਿੰਘ ਕੈਰੋਂ ਨੇ ਭਾਖੜਾ ਬਿਆਸ ਮੈਨੇਜ ਬੋਰਡ 'ਚ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ,
ਹੂੰ ਖੈਰ, ਭਾਵੇਂ ਸੈਂਟਰਲ ਸਕੀਮਾਂ ਸਨ, ਪਰ ਠੀਕ ਹੈ ਤੁਹਾਡੀ ਵਾਲੀ ਗੱਲ। ਅੱਗੇ ਜੀ।
ਹੂੰ ਇਹਨੇ ਬਹੁਤ ਵੱਡੀਆਂ ਉਸ ਸਮੇਂ ਜਿਹੜੀਆਂ ਉਪਲਬਧੀਆਂ ਨੇ ਪੰਜਾਬ ਨੂੰ ਦੇ ਕੇ ਗਏ ਨੇ, ਪਰ ਸਿੱਖ ਲੀਡਰਸ਼ਿਪ ਨਾਲ ਉਹਨਾਂ ਦਾ ਇਸ ਮੁੱਦੇ 'ਤੇ ਟਕਰਾਅ ਸੀ। ਉਹ ਸਾਂਝੇ ਪੰਜਾਬ ਦੀ
ਨਹੀਂ, ਪ੍ਰਤਾਪ ਸਿੰਘ ਕੈਰੋਂ ਨੂੰ ਵੀ ਕੈਰੋਂ ਨੂੰ ਵੀ ਆਪਾਂ ਸਿੱਖ ਲੀਡਰ ਵੀ ਮੰਨਦੇ ਆ ਨਾ ਹੁਣ।
ਹਾਂ ਬਿਲਕੁਲ ਜੀ, ਸਿੱਖ ਲੀਡਰ ਨੇ, ਪਰ ਉਹ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਸੀ। ਪਰ ਇਹ ਸਮਝ ਗੱਲ ਸਮਝ ਤੋਂ ਬਾਹਰ ਆ ਕਿ ਨਾ ਦੇਸ਼ ਦੇ ਲੰਮਾ ਸਮਾਂ ਪ੍ਰਧਾਨ ਮੰਤਰੀ ਰਹੇ ਜਵਾਹਰ ਲਾਲ ਨਹਿਰੂ ਜਾਂ ਸਾਰੇ ਦੇਸ਼ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣਾ ਰਹੇ ਸੀ, ਪੰਜਾਬ ਦੇ ਵਿੱਚ ਵਿਤਕਰਾ ਕਿਉਂ ਕੀਤਾ ਗਿਆ? ਜਾਂ ਉਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਨੂੰ, ਮੁੱਖ ਮੰਤਰੀ ਨੂੰ ਕਿਉਂ ਨਹੀਂ ਕਿਹਾ ਵੀ ਪੰਜਾਬ ਦੇ ਆਪਾਂ ਇੱਥੇ ਵੀ ਪੰਜਾਬੀ ਲਾਗੂ ਕਰਕੇ ਇਹਨੂੰ ਰਾਜ ਭਾਸ਼ਾ ਬਣਾ ਦਈਏ, ਸਾਰਾ ਇੱਥੇ ਆਪਾਂ ਸਾਰੇ ਸੂਬੇ ਦਾ ਐਲਾਨ ਕਰ ਦਈਏ? ਜੋ ਮੇਨ ਗੱਲ ਤਾਂ ਪੰਜਾਬੀ ਭਾਸ਼ਾ ਦੀ ਸੀ ਜੀ, ਦਫ਼ਤਰਾਂ ਦੇ ਵਿੱਚ ਲਾਗੂ ਕਰਨਾ ਚਾਹੀਦੇ, ਲੁਕਵੇਂ ਮਨੋਰਥ ਰਾਜ ਕਰਨ ਦੇ ਵੀ ਸੀ।
ਪਰ ਜਿਵੇਂ ਪੰਜਾਬ ਛੋਟਾ ਹੋ ਗਿਆ, ਪੰਜਾਬੀ ਲਈ ਇੱਕ ਅਹਿਦ ਲੈ ਲਿਆ, ਭਾਸ਼ਾ ਵਿਭਾਗ ਬਣ ਗਿਆ, ਰਾਜ ਭਾਸ਼ਾ ਐਕਟ ਹੋ ਗਿਆ, ਦੋ ਹਜ਼ਾਰ ਅੱਠ 'ਚ ਵੀ ਸੋਧ ਦਿੱਤੀ ਗਈ। ਇਸ ਤੋਂ ਬਾਅਦ ਫਿਰ ਕੀ ਲੱਗਦਾ ਕਿ ਪੰਜਾਬੀ ਗੁਰਮੁਖੀ ਦੇ ਲਿਹਾਜ਼ ਨਾਲ ਸੁਰੱਖਿਅਤ ਹੈ ਹੁਣ? ਪੰਜਾਬੀ ਬੋਲੀ ਬਾਕੀ ਚੜ੍ਹਾਈ ਦੇ ਵਿੱਚ ਹੈ, ਜਾਂ ਉਹ ਮਨ ਖਾਲੇ ਬਾਕੀ ਨੇ ਕਿ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ ਹੈ, ਜਾਂ ਹੋਰ ਕੁਛ?
ਦੇਖੋ, ਆਪਾਂ ਪਹਿਲਾਂ ਵੀ ਗੱਲ ਕਰੀ ਆ, ਲਗਭਗ ਪੱਚੀ ਤੋਂ ਤੀਹ ਕਰੋੜ ਦੇ ਵਿੱਚ ਆਬਾਦੀ ਆ, ਚਾਹੇ ਹਿਮਾਚਲ ਪ੍ਰਦੇਸ਼ ਦੇ ਲੋਕ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਸਾਡੇ ਪੰਜਾਬ ਦੇ ਨੇ, ਚਾਹੇ ਉੱਧਰਲੇ ਪੰਜਾਬ ਦੇ ਨੇ, ਸਾਰੇ ਪੰਜਾਬੀ ਬੋਲਦੇ ਨੇ।
ਹੂੰ ਹੂੰ
ਸਾਰਿਆਂ ਦੀ ਮਾਤ ਭਾਸ਼ਾ ਪੰਜਾਬੀ ਆ, ਪੰਜਾਬੀ ਬੋਲਦੇ ਨੇ। ਪਰ ਕੋਈ ਲਿਖਣ 'ਚ ਕਿਸੇ ਦੀ ਜ਼ਬਾਨ ਉਰਦੂ ਆ, ਕਿਸੇ ਦੀ ਹਿੰਦੀ ਆ, ਕਿਸੇ ਦੀ ਹਰਿਆਣੇ ਆ, ਹਰਿਆਣਵੀ ਆ, ਕਿਸੇ ਦੀ ਹਿਮਾਚਲੀ ਆ,
ਲਿਪੀ ਚਲੋ ਸ਼ਾਹਪੁਰੀ, ਸ਼ਾਹ ਸ਼ਾਹਮੁਖੀ ਹੈ।
ਸ਼ਾਹਮੁਖੀ ਆ ਜੀ। ਪਰ ਉਹ ਜਦ ਹੁਣ ਸਾਡੇ ਇਸ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਨੂੰ, ਸਾਡੀ ਮਾਂ ਬੋਲੀ ਨੂੰ ਮਾਂ ਵਰਗਾ ਦਰਜਾ ਨਹੀਂ ਮਿਲਿਆ, ਹੁਣ ਦੂਸਰੇ ਦੇਸ਼ 'ਚ, ਦੂਸਰੇ ਸੂਬਿਆਂ ਦੇ ਵਿੱਚ ਅਸੀਂ ਕਿਵੇਂ ਕਾਮਨਾ ਕਰ ਸਕਦੇ ਹਾਂ?
ਖੈਰ ਭਾਂਡਰੀ ਸਾਹਿਬ, ਤੁਹਾਡਾ ਦਰਦ ਬੜਾ ਭਾਸ਼ਾ ਨੂੰ ਲੈ ਕੇ, ਪੰਜਾਬੀ ਭਾਸ਼ਾ ਨੂੰ, ਬੋਲੀ ਨੂੰ, ਲਿਪੀ ਨੂੰ ਤੇ ਨਾਲ ਕਹਿ ਸਕਦੇ ਪੰਜਾਬ ਨੂੰ ਲੈ ਕੇ ਦਰਦ ਕਾਫੀ ਛਲਕਿਆ ਹੋਇਆ ਹੈ। ਤਾਂ ਜੇਕਰ ਸਿਖਰ ਵੱਲ ਜਾਈਏ ਤਾਂ ਪ੍ਰਤਾਪ ਸਿੰਘ ਕੈਰੋਂ ਦਾ ਜਿਹੜਾ ਇਰਾਦਾ ਸੀ ਸਾਂਝੇ ਪੰਜਾਬ ਨੂੰ ਡਿਵੈਲਪ ਕਰੀਏ, ਦਿੱਲੀ ਤੋਂ ਪਾਰ ਗੁੜਗਾਉਂ, ਜਿਹਨੂੰ ਅੱਜ ਗੁਰੂਗ੍ਰਾਮ ਵੀ ਨਾਂ ਨਾਂ ਦਿੱਤਾ ਹਰਿਆਣਾ ਸਰਕਾਰ ਨੇ, ਤੇ ਅਗਲਾ ਫਰੀਦਾਬਾਦ, ਉਹ ਜੇਕਰ ਸਾਂਝੇ ਪੰਜਾਬ ਦੇ ਵਿੱਚ ਉਹ ਹੁੰਦਾ ਸਾਰਾ ਕੁਛ ਅੱਗੇ ਵੱਧਦਾ, ਸਾਂਝਾ ਪੰਜਾਬ ਰਹਿੰਦਾ, ਤਾਂ ਖੈਰ ਦਿੱਲੀ ਉੱਤੇ ਪੰਜਾਬੀਆਂ ਦਾ ਭਾਵੇਂ ਕਿ ਹੁਣ ਵੀ ਬਹੁਤ ਵੱਡਾ ਪ੍ਰਭਾਵ ਹੈ, ਹੋਰ ਵਧੇਰੇ ਪ੍ਰਭਾਵ ਰਹਿਣਾ ਸੀਗਾ ਰਾਜਧਾਨੀ ਦੇ ਉੱਤੇ।
ਜੇ ਪੰਜਾਬੀ ਬੋਲੀ ਨੂੰ ਜਾਂ ਰਾਜ ਭਾਸ਼ਾ ਜਾਂ ਮਾਤ ਭਾਸ਼ਾ ਦਾ,
ਇਹ ਹਾਂ ਤੇ ਜਿਹੜੇ ਲੋਕ ਉਸ ਵੇਲੇ ਹਰਿਆਣੇ ਦੇ, ਕਿਉਂਕਿ ਹਰਿਆਣਾ ਪੰਜਾਬ ਦਾ ਹਿੱਸਾ ਸੀਗਾ, ਜਿਹੜੇ ਕਿ ਅੱਜ ਉੱਥੇ ਪੰਜਾਬੀ ਸੱ ਸੱਤਵੀਂ 'ਚ ਛੇਵੀਂ 'ਚ ਜਾ ਕੇ ਪੜ੍ਹਾਈ ਜਾਂਦੀ ਹੈ, ਉੱਥੇ ਪਹਿਲੀ ਤੋਂ ਪੰਜਾਬੀ ਦਾ ਕਾਇਦਾ ਉਹ ਪੜ੍ਹਦੇ ਸੀਗਾ। ਕਈ ਹਰਿਆਣੇ ਦੇ ਬਜ਼ੁਰਗ, ਰਾਜਸਥਾਨ ਆਪਣੇ ਹਿਮਾਚਲ ਦੇ ਬਜ਼ੁਰਗ ਹੁਣ ਵੀ ਇਹ ਗੱਲ ਦੱਸਦੇ ਆ ਕਿ ਉਹ ਪੜ੍ਹੇ ਹੋਏ ਨੇ ਗੁਰਮੁਖੀ ਪੰਜਾਬੀ ਕਾਇਦੇ ਵਾਲੇ। ਕਹਿੰਦਾ ਭਾਵ ਕਿ ਪੰਜਾਬੀ ਨੇ ਡਿਵੈਲਪ ਹੋਣਾ ਸੀਗਾ। ਸ਼ਾਇਦ ਕਈ ਵਾਰੀ ਸਿਆਸਤ ਵੀ ਭਾਰੂ ਪੈ ਜਾਂਦੀ ਹੈ ਕਿ ਅਕਾਲੀ ਦਲ ਆਗੂਆਂ ਨੂੰ ਲੱਗਾ ਹੋਣਾ ਕਿ ਅਸੀਂ ਜਿਹੜੀ ਵੋਟ ਬੈਂਕ ਦੇ ਪੱਖੋਂ ਸਿੱਖਾਂ ਦੀ ਵੋਟ ਬੈਂਕ ਨੂੰ ਕਿਉਂ ਨਾ ਸੰਗਠਿਤ ਕਰਕੇ ਇੱਕ ਉਹ ਰਾਜ ਕਾਇਮ ਕਰੀਏ। ਕਈ ਵਾਰੀ ਇਹ ਗੱਲਾਂ ਬਾਤਾਂ ਵੀ ਆ ਜਾਂਦੀਆਂ ਨੇ। ਸਿਆਸਤ ਇਸ ਮਾਮਲੇ ਦੇ ਵਿੱਚ ਕਿੱਥੇ ਖੜੀ ਵੇਖਦਾਂਗੇ ਵੇਖਾਂਗੇ ਆਪਾਂ?
ਦੇਖੋ, ਜਦ ਵੀ ਕੋਈ ਜਾਂ ਵੰਡ ਹੁੰਦੀ ਆ ਜਾਂ ਜੰਗ ਹੁੰਦੀ ਆ, ਜ਼ਿੰਮੇਵਾਰ ਸਾਰੇ ਹੁੰਦੇ ਨੇ। ਜੇ ਸੈਂਟਰ ਦੀ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਪ੍ਰਤਾਪ ਸਿੰਘ ਕੈਰੋਂ ਦੇ ਦੋ ਵਾਰੀ ਕਾਰਜਕਾਲ ਦੇ ਦੌਰਾਨ ਹੀ ਇਹ ਪੰਜਾਬੀ ਸੂਬੇ ਦਾ ਸੰਘਰਸ਼ ਚੱਲਿਆ, ਜੋ ਪੰਜਾਬੀ ਨੂੰ ਮਾਤ ਭਾਸ਼ਾ, ਰਾਜ ਭਾਸ਼ਾ ਦਰਜਾ ਦੇ ਕੇ ਪੁਰਾਣੇ ਪੰਜਾਬ 'ਚ, ਜਿਹਨੂੰ ਆਪਾਂ ਕਹਿੰਦੇ ਸਾਂਝੇ ਪੰਜਾਬ 'ਚ ਲਾਗੂ ਕਰ ਦਿੰਦੇ, ਸਾਨੂੰ ਨਵੇਂ ਸੂਬਿਆਂ ਦੀ।
ਹੂੰ ਹੂੰ ਸਾਂਝਾ ਤਾਂ ਹੁਣ ਕਿਹਾ ਜਾਂਦਾ ਨਾ, ਉਸ ਉਹ ਤਾਂ ਇੱਕ ਹੀ ਪੰਜਾਬ ਸੀ ਨਾ, ਹੁਣ ਆਪਾਂ ਵੰਡੇ ਗਏ ਤਾਂ ਉਸ ਇਲਾਕੇ ਨੂੰ ਸਾਂਝਾ ਪੰਜਾਬ ਦੇ ਤੌਰ ਤੇ ਯਾਦ ਕਰਦੇ।
ਹਾਂਜੀ ਹਾਂ, ਜੋ ਜੇ ਆਪਾਂ ਕਹੇ ਸਾਂਝਾ ਪੰਜਾਬ, ਹਰਿਆਣਾ ਤੇ ਹਿਮਾਚਲ ਹੋ ਗਈ, ਜੇ ਸਾਰਿਆਂ 'ਤੇ ਮਤਲਬ ਪੰਜਾਬੀ ਭਾਸ਼ਾ ਨੂੰ ਲਾਗੂ ਕਰ ਦਿੰਦੇ, ਰਾਜ ਭਾਸ਼ਾ ਬਣਾ ਦਿੰਦੇ, ਨਾ ਸਾਨੂੰ ਦੁਬਾਰਾ ਵੰਡ ਦਾ ਸਾਹਮਣਾ ਕਰਨਾ ਪੈਂਦਾ, ਨਾ ਸਾਡੇ ਕੋਲੋਂ ਹਰਿਆਣਾ, ਨਾ ਹਿਮਾਚਲ।
ਹੂੰ ਹੂੰ ਭਾਂਡਰੀ ਸਾਹਿਬ, ਇੱਕ ਸਵਾਲ ਹੋਰ, ਚੰਡੀਗੜ੍ਹ ਦਾ ਇਲਾਕਾ ਜਿਹੜਾ ਹੁਣ ਯੂਟੀ ਚ ਆਉਂਦਾ ਹੈ, ਉਹਨੂੰ ਸਾਂਝੇ ਪੰਜਾਬ ਦਾ ਹਿੱਸਾ ਮੰਨੋਗੇ ਕਿ ਪੰਜਾਬ ਦਾ ਹਿੱਸਾ ਉਹ?
ਇਹ ਦੇਖੋ, ਜੇ ਆਪਾਂ ਉਹਨੂੰ ਕਾਨੂੰਨੀ ਤੌਰ 'ਤੇ ਦੇਖਦੇ ਹਾਂ ਪੰਜਾਬ ਦਾ ਹਿੱਸਾ, ਪਰ ਭਾਰਤ ਸਰਕਾਰ ਨੇ ਉਹਨੂੰ ਯੂਟੀ ਦਾ ਰੁਤਬਾ ਦੇ ਕੇ, ਸਟੇਟ ਦਾ ਰੁਤਬਾ ਦੇ ਕੇ, ਵੱਖ-ਵੱਖ ਡੀ ਸੀ ਅਫਸਰ ਜਾਂ ਡੀ ਜੀ ਪੀ ਲੱਗਦੇ ਨੇ, ਆਪਣੇ ਹੱਥਾਂ 'ਚ ਲੈ ਲਿਆ।
ਹੂੰ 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 ਫਿਰ ਉਹ ਸਾਂਝੇ ਪੰਜਾਬ ਦਾ ਹਿੱਸਾ ਹੋ ਗਿਆ ਉਹ।
ਨਹੀਂ, ਜਦੋਂ ਵੰਡ ਹੋਈ ਉਹ ਤਾਂ ਪੰਜਾਬ ਦੇ ਹਿੱਸੇ ਆਇਆ ਨਾ।
ਰਾਜਧਾਨੀ ਤਾਂ ਪੰਜਾਬ ਦੀ ਹੋਈ ਹੈ ਨਾ, ਉਹਦੇ ਆਲੇ ਦੁਆਲੇ ਖੈਰ ਨਵਾਂ ਚੰਡੀਗੜ੍ਹ ਡਿਵੈਲਪ ਹੋ ਰਿਹਾ ਹੈ।
ਹਾਂਜੀ ਹਾਂ।
ਤਾਂ ਤੁਹਾਡੇ ਵਾਲੀ ਗੱਲ ਇੱਕ ਤੁਸੀਂ ਹੋਰ ਦਰਦ ਛਲਕਾਇਆ ਕਿ ਇੱਕ ਨਵਾਂ ਪੰਜਾਬ ਵੀ ਖਦਸ਼ੇ ਦੇ ਵਿੱਚ ਹੈ। ਕਿਹੜੇ ਕਿਹੜੇ ਇਲਾਕੇ ਜਿਹੜੀ ਤੁਹਾਡੇ ਕੋਲ ਚਰਚਾ ਆਈ ਹੈ?
ਦੇਖੋ, ਮੈਂ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਵੀ ਜੋ ਸੋਸ਼ਲ ਮੀਡੀਆ ਦੇਖਦੇ ਹਾਂ ਆਪਾਂ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਜਾਂ ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਗੁਰਦਾਸਪੁਰ ਦਾ ਜਿਹੜਾ ਪਹਾੜੀ ਖੇਤਰ ਆਪਣਾ, ਕੁਛ ਹਿਮਾਚਲ ਦਾ ਇਲਾਕਾ, ਕੁਛ ਜੰਮੂ ਕਸ਼ਮੀਰ ਦਾ ਇਲਾਕਾ, ਵੀ ਸ਼ਾਇਦ ਸਰਕਾਰ ਲੱਭੇ ਇਹੋ ਜਿਹੀ ਭਾਰਤ ਸਰਕਾਰ ਤਜਵੀਜ਼ ਆ ਵੀ ਇੱਕ ਨਵਾਂ, ਇੱਕ ਸਾਰੇ ਤਿੰਨ ਸੂਬਿਆਂ ਨੂੰ ਕੱਟ ਕੇ ਇੱਕ ਨਵਾਂ ਸੂਬਾ ਬਣਾ ਦਿੱਤਾ ਜਾਵੇ ਕੰਢੀ ਖੇਤਰ ਦਾ।
ਹੂੰ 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 ਨੀਮ ਪਹਾੜੀ ਤੇ ਕੰਢੀ ਖੇਤਰ ਹੂੰ
ਮੈਂ ਕਹਿੰਦਾ ਵੀ ਸਰਕਾਰ ਨੂੰ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਸਭ ਤੋਂ ਪਹਿਲਾਂ ਸਾਡੀ ਰਾਜ ਭਾਸ਼ਾ ਪੰਜਾਬੀ ਇੱਥੇ ਲਾਗੂ ਹੋ ਜਾਂਦੀ, ਨਾ ਸਾਨੂੰ ਹਰਿਆਣੇ ਦੀ ਲੋੜ ਸੀ, ਨਾ ਸਾਨੂੰ ਹਿਮਾਚਲ ਪ੍ਰਦੇਸ਼ ਦੀ ਲੋੜ ਸੀ, ਸਾਰੇ ਮਿਲ ਕੇ ਇਕੱਠੇ ਰਹਿੰਦੇ।
ਹੂੰ
ਜੇ ਸਾਡੀ ਲੀਡਰਸ਼ਿਪ ਸੰਤਾਲੀ ਵੇਲੇ ਵਧੀਆ ਫੈਸਲਾ ਲਾਉਂਦੀ, ਸਾਡੇ ਪੰਜਾਬ ਦੀ ਵੰਡ ਨਾ ਹੁੰਦੀ, ਕਿਉਂਕਿ ਉਦੋਂ ਪਹਿਲਾਂ ਬੰਗਾਲ ਦੀ ਵੰਡ ਦੇਖ ਚੁੱਕੇ ਸੀ, ਅਸੀਂ ਬਹੁਤ ਖੁਸ਼ਹਾਲ ਹੁੰਦੇ। ਮੈਂ ਅਫਸੋਸ ਨਾਲ ਕਹਿਣਾ ਪੈਂਦਾ, ਜਿਵੇਂ ਪਹਿਲਾਂ ਵੀ ਕਿਹਾ ਵੀ ਬਰਲਿਨ ਅਤੇ ਜਰਮਨ ਦੀ ਕੰਧ ਤਾਂ ਗਿਰ ਗਈ, ਸਾਡੀ ਜਿਹੜੀ ਕੰਧ ਆ ਇਹ ਬਹੁਤ ਸੁਰਚੱਕੀ ਆ, ਸਾਡੀਆਂ ਭਾਵਨਾਵਾਂ ਸਾਡੇ ਦੇ ਅੰਦਰ ਕੈਦ ਨੇ। ਅਫਸੋਸ ਆ ਵੀ ਅਸੀਂ ਹੁਣ ਚਾਹੇ ਹਿਮਾਚਲ ਨਾਲ, ਚਾਹੇ ਪੰਜਾਬ ਨਾਲ, ਚਾਹੇ ਉੱਧਰਲੇ ਪੰਜਾਬ ਨਾਲ ਮੁੜ ਕੇ ਅਸੀਂ ਇਕੱਠੇ ਨਹੀਂ ਹੋ ਸਕਦੇ।
ਹੂੰ ਗੁਰਧਿਆਨ ਸਿੰਘ ਭਾਂਡਰੀ ਹੋਰਾਂ ਨੇ ਜਿਹੜਾ ਪੰਜਾਬ ਦੇ ਇਰਦ ਗਿਰਦ ਸਾਂਝੇ ਪੰਜਾਬ ਦੀ ਕਹਾਣੀ, ਜਿਹੜਾ ਪੰਜਾਬ ਇਸ ਵੇਲੇ ਕੱਟਿਆ ਵੱਢਿਆ ਦਾ ਹਿੱਸਾ ਹੈ ਉਹਦਾ ਪੰਜਾਬ, ਤੇ ਜਿਹੜਾ ਸਰਹੱਦਾਂ ਤੋਂ ਪਾਰ ਰਹਿ ਗਿਆ ਪੰਜਾਬ, ਜਿਹਨੂੰ ਲਹਿੰਦਾ ਚੜ੍ਹਦੇ ਪੰਜਾਬ ਵਜੋਂ ਵੀ ਯਾਦ ਕੀਤਾ ਜਾਂਦਾ ਹੈ, ਇਹਦੇ ਇਰਦ ਗਿਰਦ ਬੜੇ ਵਿਸਤਾਰ ਨਾਲ, ਬੜੇ ਭਾਵੁਕਤਾ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਹੈ। ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਉੱਘੇ ਸਮਾਜਿਕ ਚਿੰਤਕ ਤੇ ਸਿੱਖ ਚਿੰਤਕ ਵਜੋਂ ਜਿਨ੍ਹਾਂ ਦੀ ਪਛਾਣ ਹੈ, ਵੱਡੇ ਕਹਿ ਸਕਦੇ ਹਾਂ ਕਿ ਸਮਾਜ ਸੇਵੀ ਜਥੇਦਾਰ ਗੁਰਧਿਆਨ ਸਿੰਘ ਭਾਂਡਰੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜੇ ਸਨ। ਭਾਂਡਰੀ ਸਾਹਿਬ, ਚੈਨਲ ਲਈ ਵਕਤ ਦਿੱਤਾ, ਸ਼ੁਕਰੀਆ ਜੀ।
E mission Punjabi.